ਕੋਸਟਿੰਗ ਇੱਕ
ਨਹੀਂ, 130 ਰੁਪਏ ਲੀਟਰ ਦੁੱਧ ਲੋਕ ਖਰੀਦ ਲੈਂਦੇ ਆ।
ਬਿਲਕੁਲ ਮੇਰੇ ਤੋਂ ਲੈ ਕੇ ਜਾਂਦੇ ਆ ਜੀ। ਮੇਰੇ ਕੋਲੇ 20 ਲੀਟਰ ਦੁੱਧ ਹੈ ਜੀ, 10 ਲੀਟਰ ਤਾਂ ਮੈਂ ਸੇਲ ਹੀ ਕਰ ਦਿੰਦਾ ਸਿੱਧਾ ਹੀ। ਦੇਖੋ ਅੱਜ ਦੀ ਡੇਟ 'ਚ ਨਾ ਜੇ ਤੁਸੀਂ ਕੋਸਟਿੰਗ ਕੱਢੋ, ਜੇ ਮੱਝ ਦਾ ਦੁੱਧ ਵੀ ਹੋਊਗਾ ਨਾ ਤਾਂ ਉਹ 130 100 ਰੁਪਏ ਤੋਂ ਘੱਟ ਮੱਝ ਦਾ ਵੀ ਨਹੀਂ ਪੈਂਦਾ। ਤਕਰੀਬਨ 4 ਘੰਟੇ 'ਚ ਸਾਡੇ ਕੋਲੇ ਜੀ 2.5 ਲੀਟਰ ਦੇ ਆਸ-ਪਾਸ ਨਿਕਲਦਾ। ਉਹ 'ਚ ਕੁਛ ਨਾ ਕੁਛ ਤਾਂ ਕੈਮੀਕਲੀ ਕਰਕੇ ਫੇਰ ਇਹ ਉਹ ਫਾਈਨ ਹੁੰਦਾ ਨਾ, ਤਾਂ ਹੀ ਉਹਨੂੰ ਰੀਫਾਈਨ ਕਰਦੇ ਹਾਂ। ਲੱਸੀ 'ਚ ਨਾ ਬਾਈ ਜੀ ਅਸੀਂ ਕੀ ਕਰਦੇ ਹਾਂ, ਕਾਪਰ ਪਾ ਕੇ ਰੱਖ ਦਿੰਦੇ ਹਾਂ।
ਲੱਸੀ ਦੇ ਵਿੱਚ ਕੋਪਰ ਪਾ ਦੇਣਾ।
ਕਾਪਰ ਪਾਤਾ, ਇਹ ਕੀ ਹੈ? ਇਹ ਦੁਨੀਆ ਦਾ ਬੈਸਟ ਫੰਗੀਸਾਈਡ ਹੈ। ਤੁਹਾਡੇ ਸਾਹਮਣੇ ਆ ਬਾਈ ਜੀ, ਇੰਨੀ ਦੇਰ ਹੋ ਗਈ ਕਿਸੇ ਇੱਕ ਬੱਚੇ ਨੇ ਵੀ ਮੋਬਾਈਲ ਨਹੀਂ ਚੱਕਿਆ ਮੇਰੇ ਨੇ। ਤੇ ਮੋਬਾਈਲ ਰੱਖ ਦਿੰਦੇ ਆ ਜੀ, ਇੱਥੇ ਸਾਰਾ ਦਿਨ ਜਾਨਵਰਾਂ ਨਾਲ ਰਹਿੰਦੇ ਆ, ਖੇਲਦੇ ਆ। ਹੁਣ ਇਹਨਾਂ ਨੂੰ ਪਤਾ ਵੀ ਇਹਨਾਂ ਦੀ ਪਲੇਟ 'ਚ ਜਿਹੜੀ ਰੋਟੀ ਆਈ ਆ ਉਹ ਆਈ ਕਿਵੇਂ ਹੈ। ਕੁਛ ਸਮੇਂ ਤੋਂ ਨਾ ਕੁਛ ਸਰੀਰਕ ਪ੍ਰੋਬਲਮਸ ਸ਼ੁਰੂ ਹੋ ਗਈਆਂ, ਜਿਵੇਂ ਸਰਵਾਈਕਲ ਹੋ ਗਿਆ, ਮਾਈਗ੍ਰੇਨ ਹੋ ਗਿਆ। ਹੁਣ ਜਿਹੜਾ IT ਵਾਲਾ ਬੰਦਾ ਨਾ, ਉਹਦੇ ਕਾਮਨ ਨੇ ਆ ਚੀਜ਼ਾਂ, ਇਹ ਹੋਣਾ ਹੀ ਹੋਣਾ।
ਹਾਂ, ਸਰਵਾਈਕਲ ਕਹਾਉਣੇ ਹੋ ਜਾਂਦਾ ਵੀ ਉਹ ਬੈਠੇ ਰਹਿਣਾ।
ਹਾਂ, ਆਹ ਦੁੱਧ ਦਾ ਅੰਮ੍ਰਿਤ ਹੈ ਜੀ। ਪੁਰਾਣੇ ਪੁਰਾਣੇ ਕਿੰਨੇ ਹਜ਼ਾਰ ਸਾਲ ਤੋਂ ਤਾਂ ਦੁੱਧ ਅਸੀਂ ਪੀਂਦੇ ਆ ਰਹੇ ਹਾਂ। ਸਾਡਾ ਨਾਰਥ ਹੈ, ਸਾਡੇ 'ਚ ਤਾਂ ਕਹਿਣਾ ਪੰਜਾਬੀਆਂ ਵਾਲੀ ਦਾ ਖੁਰਾਕ 'ਚ ਦੁੱਧ ਸਭ ਤੋਂ ਪਹਿਲਾਂ ਆ ਜਾਂਦਾ, ਦੁੱਧ ਘਿਓ, ਠੀਕ ਨਹੀਂ। ਇਹ ਕੁਛ ਹੈ ਇਹਨਾਂ ਨੇ ਪਾਲਿਸੀਜ਼ WHO ਵਗੈਰਾ ਨੇ ਬਣਾਈਆਂ ਹੋਈਆਂ ਨੇ, ਤਾਂ ਕਰਕੇ ਦੁੱਧ ਨੂੰ ਭੰਡੀ ਜਾਂਦੇ ਨੇ ਆਹ।
Punjabi Link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਪੰਚਕੂਲਾ ਦੇ ਨਾਲ ਲੱਗਦੇ ਖੇਤਰ ਦੇ ਵਿੱਚ, ਜਿੱਥੇ ਇੱਕ BHR ਨਾਂ ਦਾ ਨੈਚੁਰਲ ਫਾਰਮਿੰਗ ਕਰ ਰਹੇ ਨੇ ਨੌਜਵਾਨ ਤਰਨਜੀਤ ਹੋਣੀ। ਤਰਨਜੀਤ ਜਿਹੜੇ ਆ ਉਹ ਵਿਦੇਸ਼ ਤੋਂ ਪੜ੍ਹਾਈ ਕਰਕੇ ਵਾਪਸ ਪਰਤੇ ਸੀ ਤੇ ਨੈਚੁਰਲ ਫਾਰਮਿੰਗ ਕਰ ਰਹੇ ਨੇ ਤੇ ਇੱਥੇ ਜਿਹੜਾ ਉਹ ਕੋਹਲੂ ਦੇ ਨਾਲ ਬਲਦ ਚਲਾ ਕੇ ਜਿਹੜਾ ਉਹ ਤੇਲ ਕੱਢਦੇ ਨੇ। ਦੁੱਧ ਉਹਨਾਂ ਦਾ ਜਿਹੜਾ ਇੱਥੇ ਗਾਈਆਂ ਉਹਨਾਂ ਨੇ ਰੱਖੀਆਂ ਹੋਈਆਂ ਨੇ, ਦੇਸੀ ਗਾਈਆਂ, ਉਹਨਾਂ ਦਾ ਦੁੱਧ ਜਿਹੜਾ 130 ਰੁਪਏ ਲੀਟਰ ਜਿਹੜਾ ਵਿਕਦਾ। ਤਾਂ ਅੱਜ ਉਸ ਨੌਜਵਾਨ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਨੇ ਆ ਕਿ ਆਖਰ ਵਿਦੇਸ਼ ਤੋਂ ਆ ਕੇ ਇੱਥੇ ਫਾਰਮਿੰਗ, ਨੈਚੁਰਲ ਫਾਰਮਿੰਗ ਜਿਹਨੂੰ ਆਰਗੈਨਿਕ ਫਾਰਮਿੰਗ ਵੀ ਕਿਹਾ ਜਾਂਦਾ, ਉਹ ਕਰਨ ਦਾ ਸ਼ੌਂਕ ਉਹਨਾਂ ਨੂੰ ਕਿਵੇਂ ਪੈ ਗਿਆ ਤੇ ਕਿਵੇਂ ਕਰ ਰਹੇ ਨੇ, ਸਾਰਾ ਕੁਝ ਦਿਖਾਉਂਦੇ ਆ। ਆਓ ਚੱਲਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਜੀ?
ਬਹੁਤ ਵਧੀਆ ਮਹਾਰਾਜ।
ਇਹ ਕੀ ਹੈ, ਇਹਦੇ ਬਾਰੇ ਸਮਝਾਉਣ ਦੀ ਕੋਸ਼ਿਸ਼ ਕਰੋ, ਸ਼ਾਇਦ ਬਹੁਤ ਸਾਰੇ ਹੁਣ ਵਾਲੀ ਪੀੜ੍ਹੀ ਨੂੰ ਤਾਂ ਇਹ ਪਤਾ ਵੀ ਨਹੀਂ ਹੋਣਾ ਕੀ ਹੈ।
ਬਾਈ ਜੀ ਇਹ ਟ੍ਰੈਡੀਸ਼ਨਲ ਤਰੀਕਾ ਹੈ ਤੇਲ ਕੱਢਣ ਦਾ, ਇਹਨੂੰ ਕਹਿੰਦੇ ਆ ਜੀ ਕੋਹਲੂ।
ਠੀਕ ਹੈ।
ਇਹ 'ਚ ਬਲਦ ਯੂਜ਼ ਹੁੰਦੇ ਆ ਤੇ ਜਿਹੜਾ ਅੱਜ ਕੱਲ੍ਹ ਬਹੁਤ ਚੱਲਦਾ ਟ੍ਰੈਂਡਿੰਗ 'ਚ ਹੈ ਕਿ cold press, wood press. Actual 'ਚ ਵੁੱਡ ਪ੍ਰੈਸ ਜਾਂ ਕੋਲਡ ਪ੍ਰੈਸ ਹੈ ਤਾਂ ਇਹ ਹੈ, ਇਹ 'ਚ ਮਸ਼ੀਨ ਕੋਈ ਯੂਜ਼ ਨਹੀਂ ਹੁੰਦੀ। ਤੇ ਆਹ ਕੋਹਲੂ ਹੈ ਜੀ ਬਣਿਆ ਹੋਇਆ ਪੁਰਾਣੇ ਸਟਾਈਲ ਦਾ। ਇਹ ਨਿੰਮ ਦਾ ਹੈਗਾ ਜਿਹੜਾ ਪਿੱਛੇ ਚੱਲਦਾ ਥੱਲੇ ਨਾ ਗੋਲ ਵਾਲਾ ਪਾਰਟ ਹੈ, ਉਹ ਨਿੰਮ ਦਾ ਹੈ ਤੇ ਜਿਹੜਾ ਵਿਚਕਾਰ ਹੈ ਉਹ ਕਿੱਕਰ ਦਾ ਬਣਿਆ ਹੋਇਆ ਤੇ ਉਹਨੂੰ ਪ੍ਰੈਸ ਕਰਕੇ ਹੌਲਾ ਹੌਲਾ ਤੇਲ ਡ੍ਰੌਪ ਬਾਈ ਡ੍ਰੌਪ ਨਿਕਲ ਹੀ ਜਾਂਦਾ ਜੀ ਇਹ 'ਚ।
ਜੀ, ਠੀਕ ਹੈ। ਇਹਦੇ ਫਾਇਦੇ ਕੀ ਨੇ? ਇਹ ਤੇਲ ਜਾਂ ਮਸ਼ੀਨਾਂ ਨਾਲ ਕੱਢਣ 'ਚ ਇਹਦੇ 'ਚ ਫਰਕ ਕੀ ਹੈਗਾ?
ਇਹ ਬਾਈ ਜੀ ਬਹੁਤ ਹੀ ਨਿਊਟ੍ਰੀਸ਼ੀਅਸ ਤੇਲ ਰਹਿੰਦਾ ਇਹ 'ਚ, ਕਿਉਂਕਿ ਨਿਊਟ੍ਰੀਐਂਟ ਬਰਨ ਨਹੀਂ ਹੁੰਦੇ ਇਹ 'ਚ।
ਇਹ 'ਚ ਕੀ ਹੈ ਕਿ ਤੇਲ ਗਰਮ ਨਹੀਂ ਹੋ ਪਾਉਂਦਾ, ਮਸ਼ੀਨ ਕੋਈ ਹੈ ਨਹੀਂ, ਬਾਕੀ ਬਲਦ ਦੀ ਮਰਜ਼ੀ ਹੈ, ਉਹ 2 ਗੇੜੇ ਮਾਰ ਕੇ ਰੁਕ ਜੇ, 4 ਗੇੜੇ ਮਾਰ ਕੇ ਰੁਕ ਜੇ, ਤੇ ਤੇਲ ਗਰਮ ਨਹੀਂ ਹੋ ਪਾਉਂਦਾ।
ਹੂੰ ਠੀਕ ਹੈ,
ਤੇ ਇਹ 'ਚ ਤੇਲ ਜਿਹੜਾ ਉਹ ਆਪਣਾ ਨਿਕਲਦਾ, ਉਹ ਮਤਲਬ ਸਰੋਂ 'ਚੋਂ ਸਾਰਾ ਨਹੀਂ ਨਿਕਲ ਪਾਉਂਦਾ ਕਦੇ ਵੀ, ਘੱਟ ਨਿਕਲਦਾ, ਬਟ ਜਿੰਨਾ ਵੀ ਨਿਕਲਦਾ ਤੇ ਬਹੁਤ ਨਿਊਟ੍ਰੀਸ਼ੀਅਸ ਹੁੰਦਾ ਜੀ।
ਠੀਕ ਹੈ ਜੀ। ਫਿਰ ਇਹਨੂੰ ਤਾਂ ਸਮਾਂ ਬਹੁਤ ਜ਼ਿਆਦਾ ਲੱਗਦਾ ਹੋਊ। ਇਹ ਜਿਹੜਾ ਤੇਲ ਕਿੰਨਾ ਕੁ ਟਾਈਮ 'ਚ ਲੀਟਰ ਨਿਕਲ ਜਾਂਦਾ?
ਇਹ ਤਕਰੀਬਨ 4 ਘੰਟੇ 'ਚ ਸਾਡੇ ਕੋਲੇ ਜੀ 2.5 ਲੀਟਰ ਦੇ ਆਸ-ਪਾਸ ਨਿਕਲਦਾ।
ਤੇ ਵਿਕਦਾ ਕਿੰਨੇ ਰੁਪਏ ਆ, ਇਹ ਵੀ ਦੱਸੋ ਨਾਲ।
ਅਸੀਂ ਇਹਨੂੰ ਕਰਦੇ ਹਾਂ ਜੀ 600 ਰੁਪਏ ਲੀਟਰ ਸੇਲ ਕਰਦੇ ਹਾਂ ਜੀ ਸਰੋਂ ਦਾ ਤੇਲ।
ਸਰੋਂ ਦਾ ਤੇਲ 600 ਰੁਪਏ ਲੀਟਰ ਤੇ ਵਿਕ ਜਾਂਦਾ ਫਿਰ ਕਿੰਨਾ ਕੁ ਮਹੀਨੇ ਦਾ ਕਿੰਨਾ ਕੁ ਵੇਚ ਦਿੰਦੇ ਹੋ?
ਬਿਲਕੁਲ ਜੀ, ਨਿਕਲ ਜਾਂਦਾ ਜੀ, ਵਧੀਆ ਆਰਡਰ ਆਈ ਜਾਂਦੇ ਆ।
ਹੂੰ
ਤਕਰੀਬਨ ਇਕੱਠਾ ਵੀ ਲੈ ਜਾਂਦੇ ਆ, ਕੋਈ 10 ਲੀਟਰ ਲੈ ਗਿਆ, ਕੋਈ 5 ਲੀਟਰ ਹੈ, ਕੋਈ ਲੀਟਰ ਵਾਲਾ ਹੈ, ਤੇ ਔਨ ਐਵਰੇਜ ਨਿਕਲ ਹੀ ਜਾਂਦਾ ਜੀ।
ਹੂੰ ਹਾਂ, ਤੇ ਸਾਰੀਆਂ ਸਬਜ਼ੀਆਂ ਬਣਨੀਆਂ ਨੇ ਘਰਾਂ ਦੇ ਵਿੱਚ, ਮਤਲਬ ਰਸੋਈ ਦੇ ਵਿੱਚ ਜੋ ਕੁਝ ਬਣਨਾ ਤੇਲ ਤੋਂ ਬਣਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਤੇ ਇਹ ਜਿਹੜਾ ਆਮ ਜਿਹੜਾ ਅਸੀਂ ਰਿਫਾਈਨਡ ਯੂਜ਼ ਕਰ ਰਹੇ ਹਾਂ ਤੇ ਜਾਂ ਹੋਰ ਤੇਲ ਜਿਹੜਾ ਯੂਜ਼ ਕਰ ਰਹੇ, ਉਹਦੇ 'ਚ ਤੇ ਇਹਦੇ 'ਚ ਕੀ ਅੰਤਰ ਆ?
ਹਾਂਜੀ ਬਾਈ ਜੀ।
ਪਹਿਲਾਂ ਇਹ ਵੀ ਥੋੜ੍ਹਾ ਜਿਹਾ ਡਿਫਾਈਨ ਕਰੋ।
ਬਾਈ ਜੀ, ਇਹ ਜਿਹੜਾ ਤੇਲ ਹੈ ਦੇਖੋ, ਇਹ 100% ਪਿਓਰ ਹੈ।
ਹੂੰ
ਇਹ 'ਚ ਕੋਈ ਮਿਕਸਿੰਗ ਨਹੀਂ, ਕੋਈ ਪਾਮ ਆਇਲ ਮਿਕਸ ਨਹੀਂ ਹੈ, ਕੋਈ ਕੁਛ ਨਹੀਂ, ਐਜ਼ it is ਜਿਵੇਂ ਨਿਕਲਦਾ ਉਵੇਂ ਨਿਕਲਦਾ। ਦੇਖੋ ਰੀਫਾਈਨਡ ਜਦੋਂ ਜਿਹੜਾ ਪ੍ਰੋਸੈਸ ਹੋ ਗਿਆ ਰੀਫਾਈਨ ਕਰਨ ਦਾ, ਉਹ 'ਚ ਕੁਛ ਨਾ ਕੁਛ ਤਾਂ ਕੈਮੀਕਲੀ ਕਰਕੇ ਫੇਰ ਇਹ ਉਹ ਫਾਈਨ ਹੁੰਦਾ ਨਾ, ਤਾਂ ਹੀ ਉਹਨੂੰ ਰੀਫਾਈਨ ਕਰਦੇ ਆ।
ਹੂੰ ਹੂੰ
ਇਹ ਨਹੀਂ ਹੈ, ਇਹ ਬਿਲਕੁਲ ਰਾਅ ਹੈ, ਇਹ ਈਵਨ ਅਨਫਿਲਟਰਡ ਹੈ ਬਾਈ ਜੀ।
ਹੂੰ
ਤੁਸੀਂ ਦੂਜਾ ਦੇਖੋਗੇ ਉਹ ਇੰਨਾ ਗਾੜਾ ਨਹੀਂ ਹੁੰਦਾ, ਇਹ ਤੇਲ ਬਹੁਤ ਗਾੜਾ, ਤੇ ਦੂਜੇ ਤੇਲ ਤੋਂ ਇਹ 1/3 ਯੂਜ਼ ਹੁੰਦਾ।
ਹੂੰ
ਮਤਲਬ ਜੇ ਦੂਜੇ ਦੇ 3 ਚਮਚ ਯੂਜ਼ ਹੁੰਦੇ ਆ ਤਾਂ ਇਹਦਾ 1 ਚਮਚ ਯੂਜ਼ ਹੋਣਾ। ਇਹ ਕੜਾਹੀ 'ਚ ਜਦੋਂ ਗਰਮ ਕਰਦੇ ਆ ਤੇ ਫੈਲ ਜਾਂਦਾ, ਤੇ ਕਿਉਂਕਿ ਨਿਊਟ੍ਰੀਸ਼ੀਅਸ ਵੈਲਿਊ ਕੋਈ ਹਿੱਲੀ ਨਹੀਂ ਹੁੰਦੀ, ਗਰਮ ਵੈਸੇ ਹੀ ਨਹੀਂ ਹੋਇਆ ਹੁੰਦਾ, ਤਾਂ ਗਾੜਾ ਬਹੁਤ ਰਹਿੰਦਾ ਜੀ ਇਹ।
ਹੂੰ ਹੂੰ ਇਹ ਕਿੰਨੇ ਸਮੇਂ ਤੋਂ ਕਰ ਰਹੇ ਹੋ ਤੁਸੀਂ?
ਬਾਈ ਜੀ ਸਾਨੂੰ ਹੋ ਗਿਆ 1.5 ਸਾਲ ਤੋਂ ਉੱਤੇ ਜੀ।
1.5 ਸਾਲ ਤੋਂ ਉੱਤੇ ਹੋ ਗਿਆ।
ਹਾਂਜੀ ਹਾਂਜੀ
ਤੇ ਹੋਰ ਕੀ ਕੀ ਕੁਝ ਕਰ ਰਹੇ ਹੋ, ਸਾਨੂੰ ਉਹ ਵੀ ਦਿਖਾ ਦਿਓ ਬਾਹਰ ਆ ਕੇ ਵੀ ਕੀ ਕੁਝ ਹੈਗਾ ਹੋਰ।
ਬਿਲਕੁਲ।
ਤਾਂ ਇਹ ਜਿਹੜੀਆਂ ਗਾਈਆਂ ਰੱਖੀਆਂ ਨੇ ਤੁਸੀਂ, ਇਹਨਾਂ ਦਾ ਦੁੱਧ ਜਿਹੜਾ 130 ਰੁਪਏ ਲੀਟਰ ਕਹਿੰਦੇ ਵੀ ਵਿਕਦਾ ਹੈ, ਇਹ 130 ਰੁਪਏ ਕਿਵੇਂ?
ਹਾਂਜੀ ਬਾਈ ਜੀ।
ਬਾਕੀ ਤਾਂ ਅਸੀਂ ਗਾਈਆਂ ਦਾ ਦੁੱਧ ਦੇਖਦੇ ਹਾਂ ਉਹ 30 ਰੁਪਏ ਲੀਟਰ, 40 ਰੁਪਏ ਲੀਟਰ ਵਿਕਦਾ।
ਬਾਈ ਜੀ ਇਹ ਦੇਸੀ ਗਾਈਆਂ ਨੇ ਸਾਡੇ ਕੋਲੇ ਰੱਖੀਆਂ ਹੋਈਆਂ, ਗਿਰ ਨੇ 3 ਤੇ 2 ਸਾਹੀਵਾਲ ਨੇ ਆਪਣੇ ਕੋਲੇ।
ਹੂੰ
ਤੇ ਇਹਨਾਂ ਦੇ ਦੁੱਧ 'ਚ ਇੱਕ A2 protein ਹੁੰਦਾ ਜਿਹੜਾ ਬਹੁਤ ਛੇਤੀ ਪਚ ਜਾਂਦਾ, ਬੱਚਿਆਂ ਲਈ ਬਹੁਤ ਵਧੀਆ ਫਾਇਦੇਮੰਦ ਹੁੰਦਾ ਜੀ।
ਹੂੰ ਠੀਕ ਹੈ। ਹੂੰ
ਤੇ ਤਾਂ ਕਰਕੇ ਅਸੀਂ ਸਿਰਫ ਦੇਸੀ ਗਾਈਆਂ ਹੀ ਰੱਖੀਆਂ, HF ਨਹੀਂ ਰੱਖੀਆਂ।
ਓਕੇ।
ਤੇ ਬਾਕੀ ਰਹੀ ਬਾਈ ਜੀ ਜਿਹੜਾ 130 ਰੁਪਏ ਲੀਟਰ ਹੈ, ਦੇਖੋ ਅੱਜ ਦੀ ਡੇਟ 'ਚ ਨਾ ਜੇ ਤੁਸੀਂ ਕੋਸਟਿੰਗ ਕੱਢੋ, ਜੇ ਮੱਝ ਦਾ ਦੁੱਧ ਵੀ ਹੋਊਗਾ ਨਾ ਤਾਂ ਉਹ 130 100 ਰੁਪਏ ਤੋਂ ਘੱਟ ਮੱਝ ਦਾ ਵੀ ਨਹੀਂ ਪੈਂਦਾ।
ਹੂੰ ਹੂੰ
ਜੇ ਕੋਸਟਿੰਗ ਕੱਢ ਕੇ ਦੇਖੋ, ਮੈਨੂੰ ਨਹੀਂ ਪਤਾ ਵੀ ਸਸਤਾ ਕਿਵੇਂ ਵਿਕੀ ਜਾਂਦਾ, ਬਟ ਜਿਸ ਹਿਸਾਬ ਨਾਲ ਲੇਬਰ ਕੋਸਟ ਹੈ, ਦਾਣਾ ਹੋ ਗਿਆ, ਹੋਰ ਫੋਡਰ ਹੋ ਗਿਆ ਇਹਦਾ, ਤੇ ਉਸ ਹਿਸਾਬ ਦੇ ਨਾਲ ਤਾਂ ਇਸ ਤੋਂ ਘੱਟ ਵਾਰਾ ਹੀ ਨਹੀਂ ਖਾਂਦਾ।
ਹੂੰ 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 ਆਹ ਦਾਣਾ ਵੀ ਤੁਸੀਂ ਆਪ ਤਿਆਰ ਕਰਦੇ ਹੋ,
ਅਸੀਂ ਬਾਈ ਜੀ ਹਾਂਜੀ ਉਬਾਲ ਕੇ ਦਾਣਾ ਪਾਈਦਾ ਜੀ, ਲੇਟੀ।
ਜਿਵੇਂ ਲੇਟੀ ਟਾਈਪ ਕਹਿ ਦਿੰਦੇ ਨੇ ਇਹ?
ਹਾਂਜੀ ਬਿਲਕੁਲ ਜੀ ਬਿਲਕੁਲ।
ਹੂੰ
ਤੇ ਇਹ 'ਚ ਜਿਹੜੀ ਸਾਡੇ ਕੋਲੇ ਖਲ ਹੁੰਦੀ ਹੈ ਜੀ ਯੂਜ਼, ਅਸੀਂ ਖਲ ਉਹ ਜਿਹੜੀ ਬਚਦੀ ਹੈ ਉਹ ਸਾਰੀ ਦੀ ਸਾਰੀ ਤੇਲ ਵਾਲੀ ਜੀ, ਉਹ ਪਸ਼ੂਆਂ ਨੂੰ ਹੀ ਦਿੰਦੇ ਆ ਜੀ।
ਹੂੰ ਉਹ ਤੇਲ ਵਾਲੀ ਜਿਹੜੀ ਬਚ ਜਾਂਦੀ ਹੈ। ਹੂੰ
ਉਹ ਹੋ ਗਿਆ, ਵਿੱਚ ਮੱਕੀ ਹੋ ਗਈ ਜੀ ਇਹਦੇ ਪਾਈ ਹੋਈ, ਬੜੇਵੇਂ ਹੋ ਗਏ, ਜੌਂ ਨੇ, ਖਲਾਂ ਨੇ ਜੀ ਦੋ ਤਰ੍ਹਾਂ ਦੀਆਂ, ਤੇ ਹੋਰ ਸਮਾਨ ਪਾ ਕੇ ਅਸੀਂ ਤਿਆਰ ਕਰਕੇ ਦਿੰਦੇ ਹਾਂ ਜੀ ਇਹਨਾਂ ਨੂੰ।
ਹੂੰ ਠੀਕ ਹੈ, ਠੀਕ ਹੈ। ਤੇ ਇੱਧਰ ਅਸੀਂ ਦੇਖ ਰਹੇ ਸੀ ਪਿੱਛੇ ਤੁਹਾਡੇ ਕੋਲੇ ਇੱਧਰਲੇ ਪਾਸੇ ਉਹ ਹੈਗਾ ਜਿਹੜਾ ਤੁਸੀਂ ਡੀਕੰਪੋਜ਼ਿੰਗ ਦੇ ਲਈ ਰੱਖਿਆ ਹੋਇਆ, ਉਹਦੇ ਵੀ ਦੱਸਿਓ ਕੀ ਕੁਝ ਫਾਇਦੇ ਲੈਂਦੇ ਹੋ।
ਹਾਂਜੀ,
ਤੇ ਫਿਰ ਇੱਧਰ ਆ ਪਾਥੀਆਂ ਅਸੀਂ ਦੇਖ ਰਹੇ ਹਾਂ, ਪਾਥੀਆਂ ਵੀ ਤੁਸੀਂ ਪੱਥਦੇ ਹੋ ਗੋਹੇ ਦੀਆਂ ਜਿਹੜੀਆਂ, ਹਾਲਾਂਕਿ ਬਹੁਤ ਸਾਰੇ ਹੁਣ ਤਾਂ ਪਿੰਡਾਂ ਦੇ ਵਿੱਚ ਤਾਂ ਜ਼ਰੂਰ ਪਾਥੀਆਂ ਨਾ, ਸ਼ਹਿਰਾਂ 'ਚ ਵੀ ਯੂਜ਼ ਹੁੰਦੀਆਂ ਪਾਥੀਆਂ।
ਬਿਲਕੁਲ ਬਿਲਕੁਲ ਜੀ, ਲੈ ਜਾਂਦੇ ਆ ਸ਼ਹਿਰਾਂ 'ਚ, ਤੇ ਆਪਣਾ ਆਪਣਾ ਕਈਆਂ ਦਾ ਯੂਸੇਜ ਹੈ, ਕੋਈ ਕਰਦੇ ਆ, ਕਈਆਂ ਨੂੰ ਅਜੇ ਵੀ ਕੁਕਿੰਗ ਦਾ ਸ਼ੌਕ ਹੈ ਬਈ, ਉਹਨਾਂ ਨੇ ਰੱਖੀਆਂ ਹੋਈਆਂ ਨੇ ਘਰੇ ਗਿੱਠੀਆਂ, ਤੇ ਉਹ 'ਚ ਚਲੇ ਜਾਂਦੀਆਂ ਜੀ ਪਾਥੀਆਂ ਜੀ ਸਾਡੀਆਂ।
ਅੱਛਾ ਜੀ, ਹਾਂ ਠੀਕ ਹੈ ਜੀ। ਹਾਂ, ਗਿੱਠੀ ਵਗੈਰਾ ਹੀ ਪਾਈ ਨਹੀਂ।
ਤੇ ਇੱਧਰ ਜੀ ਅਸੀਂ ਸਾਡੇ ਕੋਲੇ ਗੋਹਾ ਵਾਹਵਾ ਹੋ ਗਿਆ ਸੀਗਾ, ਤੇ ਅਸੀਂ ਵਰਮੀ ਕੰਪੋਸਟ ਲੱਗੇ ਹੋਏ ਆ ਬਣਾਉਣ।
ਹਾਂਜੀ, ਠੀਕ ਹੈ,
ਇਹ 'ਚ ਅਸੀਂ ਪਾ ਕੇ ਗੋਬਰ ਪਰਲੀ ਸਾਈਡ ਤੇ ਤਾਂ ਰੈਡੀ ਹੋ ਗਿਆ, ਉਹ 'ਚ ਆਪਣੇ ਕੇਂਚੂਏ ਛੱਡੇ ਹੋਏ ਨੇ ਤੇ ਉਹ ਰੈਡੀ ਹੋ ਜਾਂਦਾ ਜੀ ਬਾਅਦ 'ਚ।
ਠੀਕ ਹੈ ਜੀ।
ਹੁਣ ਸਾਡੇ ਆ ਕੰਮ ਆ ਜਾਣੀ ਹੈ ਖੇਤੀ 'ਚ, ਆਰਗੈਨਿਕ ਖੇਤੀ 'ਚ ਤਾਂ ਵਰਮੀ ਕੰਪੋਸਟ ਵਰਦਾਨ ਹੈ ਜੀ।
ਹੂੰ ਹੂੰ
ਇਹ ਬਾਈ ਜੀ ਆਪਣੇ ਇੰਡੀਆ ਦੀ ਜਿਹੜੀ ਦੇਸੀ ਨਸਲ ਹੈ ਜੋ ਇੱਥੇ ਪਾਈਆਂ ਜਾਂਦੀਆਂ, ਇੱਥੇ ਦੇ ਐਨਵਾਇਰਮੈਂਟ 'ਚ ਸੂਟ ਕਰਦੀਆਂ, ਇਹ ਉਹ ਨੇ।
ਹੂੰ ਹੂੰ ਹੂੰ
ਇਹ ਗਿਰ ਹੈ ਜੀ ਆਪਣੇ ਕੋਲੇ, ਇਹ ਆਪਾਂ ਰਾਜਸਥਾਨ ਤੋਂ ਲਿਆਂਦੀ ਸੀਗੀ, ਤੇ ਆਪਣੇ ਕੋਲ ਸਾਹੀਵਾਲ ਨੇ, ਉਹ ਵੀ ਆਪਾਂ ਰਾਜਸਥਾਨ ਤੋਂ ਹੀ ਲਿਆਂਦੀ ਹੈ।
ਠੀਕ ਹੈ। ਹੂੰ
ਇਹਨਾਂ ਦਾ ਦੁੱਧ 'ਚ ਨਾ A2 protein ਹੁੰਦਾ ਜੀ, ਤੇ ਉਹ ਪ੍ਰੋਟੀਨ ਇਹ ਆ ਵੀ ਬੜੀ ਛੇਤੀ ਦੁੱਧ ਪਚ ਜਾਂਦਾ। ਤੇ ਜਿਹੜੀਆਂ ਆਪਣੀਆਂ HF ਨੇ ਦੁੱਧ ਤਾਂ ਵਾਹਵਾ ਦਿੰਦੀਆਂ ਉਹ, ਬਟ ਉਹ ਆਪਣੇ ਐਨਵਾਇਰਮੈਂਟ 'ਚ ਸੂਟ ਨਹੀਂ ਕਰਦੀਆਂ।
ਹੂੰ
ਤੇ ਦੂਜਾ ਉਹਨਾਂ 'ਚ A1 protein ਹੁੰਦਾ, ਉਹ ਸਾਡਾ ਸਰੀਰ A1 protein ਨੂੰ ਛੇਤੀ ਨਹੀਂ ਪਚਾ ਪਾਉਂਦਾ।
ਹੂੰ
ਇਸ ਕਰਕੇ ਅਸੀਂ ਕੁਆਲਿਟੀ ਵਾਈਜ਼ ਦੇਖ ਕੇ ਚੱਲਿਆ, ਕਿਉਂਕਿ ਬੱਚਿਆਂ ਲਈ ਸ਼ੁਰੂ ਕਰਿਆ ਹੋਇਆ, ਤੇ ਅਸੀਂ ਦੇਸੀ ਗਾਵਾਂ ਹੀ ਤਾਂ ਰੱਖੀਆਂ ਸੀਗੀਆਂ। ਦੂਜਾ ਘਿਓ ਹੈ, ਹੋਰ ਜਿਹੜੇ ਇਹਦੇ ਮਿਲਕ ਪ੍ਰੋਡਕਟ ਹੈ ਉਹ ਬਹੁਤ ਨਿਊਟ੍ਰੀਸ਼ੀਅਸ ਹੁੰਦੇ ਆ। ਤੇ ਤੀਜੀ ਚੀਜ਼ ਬਾਈ ਜੀ, ਜੇ ਆਰਗੈਨਿਕ ਖੇਤੀ ਕਰਨੀ ਹੈ ਫਿਰ ਦੇਸੀ ਗਾਂ ਚਾਹੀਦੀ ਚਾਹੀਦੀ ਹੈ।
ਹੂੰ ਵੀ ਉਹਦੇ ਜਿਹੜਾ ਖਾਦ ਵਗੈਰਾ ਤਿਆਰ ਹੋ ਸਕੇ।
ਉਹਦਾ ਗੋਬਰ, ਹਾਂ, ਤੇ ਇਹਦਾ ਜਿਹੜਾ ਪਿਸ਼ਾਬ ਹੈ ਗੋਮੂਤਰ, ਉਹ ਬਹੁਤ ਚੀਜ਼ਾਂ 'ਚ ਯੂਜ਼ ਹੁੰਦਾ, ਤੇ ਸਾਨੂੰ ਤਾਂ ਵੀ ਅਸੀਂ ਦੇਸੀ ਗਾਵਾਂ ਤੇ ਹੀ ਪ੍ਰੈਫਰ ਕਰਦੇ ਹਾਂ, ਇਹੀ ਤਾਂ ਹੀ ਰੱਖੀਆਂ ਹੋਈਆਂ ਨੇ
ਹੂੰ ਹੂੰ ਦੁੱਧ ਦਾ ਅੱਜ ਕੱਲ੍ਹ ਬੜੀ ਗੱਲ ਚੱਲਦੀ ਹੈ, ਕਹਿੰਦੇ ਵੀ ਦੁੱਧ ਤਾਂ ਜ਼ਹਿਰ ਆ, ਕਹਿੰਦੇ ਅੱਜ ਕੱਲ੍ਹ ਪੀਣਾ ਨਹੀਂ ਚਾਹੀਦਾ। ਇਹ ਦੁੱਧ 'ਚ ਇਹ ਕੀ ਸੀਨ ਕਿੱਥੋਂ ਫਨੋਮੀਨਾ ਆ ਗਿਆ?
ਜੀ। ਇਹ ਜੀ ਜਦੋਂ ਅੰਗੂਰ ਖੱਟੇ ਵਾਲੀ ਗੱਲ ਆ ਜਾਂਦੀ ਹੈ, ਹੁਣ ਦੁੱਧ ਇੰਨਾ ਰਿਹਾ ਨਹੀਂ ਹੈ ਨਾ, ਤਾਂ ਉਹ ਰੌਲਾ ਤਾਂ ਪੈਣਾ ਹੀ ਹੈ ਕਿ ਜਦੋਂ ਦੁੱਧ ਰਿਹਾ ਨਹੀਂ, ਦੁੱਧ ਇੰਨਾ ਪ੍ਰੋਡਿਊਸ ਕਿੱਥੋਂ ਹੁੰਦਾ ਜਦੋਂ ਜਾਨਵਰ ਨਹੀਂ ਰਹਿ ਗਏ।
ਹੂੰ ਹੂੰ
ਤਾਂ ਪਾਇਆ ਹੋਇਆ ਦੁੱਧ ਦਾ ਅੰਮ੍ਰਿਤ ਹੈ ਜੀ। ਪੁਰਾਣੇ ਪੁਰਾਣੇ ਕਿੰਨੇ ਹਜ਼ਾਰ ਸਾਲ ਤੋਂ ਤਾਂ ਦੁੱਧ ਅਸੀਂ ਪੀਂਦੇ ਆ ਰਹੇ ਹਾਂ।
ਹੂੰ
ਸਾਡਾ ਨਾਰਥ ਹੈ, ਸਾਡੇ 'ਚ ਤਾਂ ਕਹਿਣਾ ਪੰਜਾਬੀਆਂ ਵਾਲੀ ਦਾ ਖੁਰਾਕ 'ਚ ਦੁੱਧ ਸਭ ਤੋਂ ਪਹਿਲਾਂ ਆ ਜਾਂਦਾ, ਦੁੱਧ ਘਿਓ, ਠੀਕ ਨਹੀਂ।
ਹੂੰ
ਇਹ ਕੁਛ ਹੈ ਇਹਨਾਂ ਨੇ ਪਾਲਿਸੀਜ਼ WHO ਵਗੈਰਾ ਨੇ ਬਣਾਈਆਂ ਹੋਈਆਂ ਨੇ, ਤਾਂ ਕਰਕੇ ਦੁੱਧ ਨੂੰ ਭੰਡੀ ਜਾਂਦੇ ਨੇ ਆਹ।
ਇਹ ਵੀ ਕਿਹਾ ਜਾਂਦਾ ਨਾ, ਕਹਿੰਦਾ ਵੀ ਦੁੱਧ ਵੀ ਡਿਮਾਂਡ ਵੱਧਦਾ, ਉਹਨਾਂ ਪ੍ਰੋਡਿਊਸ ਹੋ ਨਹੀਂ ਰਿਹਾ, ਤਾਂ ਕਰਕੇ ਵੀ ਸ਼ਾਇਦ ਉਹ ਕਿਤੇ ਨਾ ਕਿਤੇ ਜਾਲੀ ਤਰੀਕੇ ਨਾਲ ਬਣ ਰਿਹਾ ਤਾਂ।
ਬਿਲਕੁਲ ਉਹ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹ ਤਾਂ ਹੀ ਹੈ ਜੀ, ਹੋਰ ਕੁਛ ਨਹੀਂ ਹੈ। ਮੈਂ ਵੀ ਉਹੀ ਕਹਿ ਰਿਹਾ ਨਾ ਬਾਈ ਜੀ, ਬਈ ਰੇਟ ਘੱਟ ਕਿਵੇਂ ਹੋ ਸਕਦਾ?
ਹੂੰ ਹਾਂ
ਠੀਕ ਨਹੀਂ, ਰੇਟ ਘੱਟ ਨਹੀਂ ਹੋ ਸਕਦਾ ਦੁੱਧ ਦਾ ਜੇ ਕੋਸਟਿੰਗ।
ਨਹੀਂ, 130 ਰੁਪਏ ਲੀਟਰ ਦੁੱਧ ਲੋਕ ਖਰੀਦ ਲੈਂਦੇ ਆ?
ਬਿਲਕੁਲ, ਮੇਰੇ ਤੋਂ ਲੈ ਕੇ ਜਾਂਦੇ ਆ ਜੀ।
ਕਿੰਨਾ ਕੁ ਵਿਕਦਾ ਤੁਹਾਡਾ ਡੇਲੀ ਦਾ?
ਮੈਂ ਬਾਈ ਜੀ ਅਜੇ ਮੇਰੇ ਕੋਲੇ 20 ਲੀਟਰ ਦੁੱਧ ਹੈ, ਜਿਹੋਂ 10 ਲੀਟਰ ਤਾਂ ਮੈਂ ਸੇਲ ਹੀ ਕਰ ਦਿੰਦਾ ਸਿੱਧਾ ਹੀ, ਤੇ 10 ਅਸੀਂ ਆਪਣੇ ਲਈ ਰੱਖਦੇ ਹਾਂ, ਕਿਉਂਕਿ ਘਟ ਗਿਆ ਸੀਗਾ ਵਿੱਚ ਨੂੰ, ਤੇ ਹੁਣ ਦੁਬਾਰੇ ਹੋਰ ਗਾਈਆਂ ਆ ਜਾਣਗੀਆਂ, ਫੇਰ ਵੱਧ ਜਾਊਗਾ ਜੀ।
ਇਹ ਤੁਸੀਂ ਨਾਲ ਨਾਲ ਬਰੀਡਿੰਗ ਵੀ ਕਰ ਰਹੇ ਹੋ?
ਬਿਲਕੁਲ ਜੀ, ਅਸੀਂ ਬਰੀਡ ਤੇ ਵੀ ਕੰਮ ਕਰ ਰਹੇ ਹਾਂ ਤੇ ਨਸਲ ਸੁਧਾਰ ਤੇ ਚੱਲਦਾ ਪਿਆ। ਅਸੀਂ ਵਧੀਆ ਸੀਮਨਸ ਯੂਜ਼ ਲੱਗੇ ਹੋਏ ਆ ਕਰਨ ਸਾਹੀਵਾਲ ਦੇ ਤੇ ਗਿਰ ਦੇ ਨਾ, ਤੇ ਕਰਾਂਗੇ ਇਹਨੂੰ ਹੋਰ ਸੁਧਾਰ ਕਰਾਂਗੇ ਨਾ
ਇਹ ਜਿਹੜੀ ਆ ਟੈਂਕੀਆਂ ਰੱਖੀਆਂ ਤੁਸੀਂ, ਇਹ ਕੀ ਚੀਜ਼ ਹੈਗੀ ਹੈ ਜੀ?
ਬਾਈ ਜੀ। ਇਹ 'ਚ ਨਾ ਅਸੀਂ ਆਰਗੈਨਿਕ ਆਪਣੀ ਖਾਦ ਰੈਡੀ ਕਰੀ ਹੋਈ ਹੈ, ਦੇਸੀ ਖਾਦ, ਗਰੋਥ ਪ੍ਰਮੋਟਰ ਕਹਿ ਸਕਦੇ ਹੋ ਤੁਸੀਂ।
ਠੀਕ ਹੈ।
ਤੇ ਕੁਛ ਅਸੀਂ ਇਹ 'ਚ ਆਪਣਾ ਇੱਕ ਬੈਕਟੀਰੀਆ ਕਲਚਰ ਆਂਦਾ ਬਾਈ ਜੀ, ਅਸੀਂ ਉਹ ਬੈਕਟੀਰੀਆ ਕਲਚਰ ਬਣਾਇਆ ਹੋਇਆ।
ਠੀਕ ਹੈ ਜੀ।
ਇਹ ਬੈਕਟੀਰੀਆ ਕਲਚਰ 'ਚ ਧਰਤੀ 'ਚ ਜਿਹੜੇ ਮਾਈਕਰੋ ਐਂਜ਼ਾਈਮਸ ਨੇ ਉਹਨਾਂ ਨੂੰ ਬੂਸਟ ਕਰ ਦਿੰਦਾ ਜੀ।
ਠੀਕ ਹੈ।
ਉਹਨਾਂ ਨੂੰ ਵਧਾਉਣ ਲਈ ਇਹ ਬੈਕਟੀਰੀਆ ਕਲਚਰ ਬਹੁਤ ਜ਼ਰੂਰੀ ਹੈ।
ਤੇ ਮਤਲਬ ਧਰਤੀ ਨੂੰ ਜੇ ਕਹਿ ਦਿੰਦੇ ਆ ਵੀ ਧਰਤੀ ਨੂੰ ਜਾਨ ਪਾਉਂਦੀ ਆ ਇਹ ਚੀਜ਼ਾਂ?
ਜਾਨ ਪਾਉਂਦੀ ਹੈ ਜੀ ਬਿਲਕੁਲ। ਤੇ ਧਰਤੀ 'ਚ ਜਿਹੜੇ ਮਾਈਕਰੋ ਐਂਜ਼ਾਈਮਸ ਘਟ ਗਏ ਨੇ ਨਾ, ਹੁਣ ਬੈਕਟੀਰੀਆ ਘਟ ਗਿਆ, ਇਹ ਉਹਨਾਂ ਨੂੰ ਮਲਟੀਪਲਾਈ ਕਰਨ 'ਚ ਹੈਲਪ ਕਰਦਾ। ਇਹ ਹੈ ਜੀ ਆਪਣਾ ਨਾ ਅਹਿਮਦਾਬਾਦ ਇੱਕ ਬੰਸੀ ਗਿਰ ਗਊਸ਼ਾਲਾ ਹੈ, ਇਹ ਉਹਨਾਂ ਨੇ ਡਿਵੈਲਪ ਕਰਿਆ ਸੀਗਾ।
ਅੱਛਾ ਜੀ।
ਫ੍ਰੀ ਆਫ ਕਾਸਟ ਦਿੰਦੇ ਆ, ਸਾਤੋਂ ਲੈਣਾ ਹੋਇਆ ਅਸੀਂ ਵੀ ਫ੍ਰੀ ਆਫ ਕਾਸਟ ਦੇ ਦਿੰਦੇ ਆ। ਇਹ ਐਜ਼ ਅ ਫਰਟੀਲਾਈਜ਼ਰ ਵੀ ਕੰਮ ਕਰਦਾ ਤੇ ਐਜ਼ ਅ ਪੈਸਟੀਸਾਈਡ ਵੀ ਕੰਮ ਕਰ ਦਿੰਦਾ। ਇਹਦਾ ਸਪਰੇਅ ਵੀ ਹੁੰਦਾ ਜੀ ਤੇ ਊਂ ਵੀ ਅਸੀਂ ਇਹਨੂੰ ਪਾਉਂਦੇ ਆ।
ਠੀਕ ਹੈ।
ਤੇ ਇਹ ਕੀ ਕਰਦਾ, ਪੌਦੇ ਦੀ ਇਮਿਊਨਿਟੀ ਵੀ ਬੂਸਟ ਕਰ ਦਿੰਦਾ।
ਮਤਲਬ ਜਿਹੜੀ ਇੱਥੇ ਇਹ ਤੁਸੀਂ ਖੇਤੀ ਕਰ ਰਹੇ ਹੋ ਉਹਦੇ ਤੇ ਸਪਰੇਅ ਇਹਦੀ ਹੁੰਦੀ ਆ?
ਸਪਰੇਅ ਇਹਦੀ ਹੁੰਦੀ ਹੈ ਜੀ ਸਭ ਤੋਂ ਜ਼ਿਆਦਾ।
ਉਹ ਜਿਹੜੀ ਬਾਜ਼ਾਰਾਂ ਵਾਲੀ ਦਵਾਈਆਂ ਵਿਕਦੀਆਂ ਉਹ ਨਹੀਂ ਹੁੰਦੀ?
ਨਾ ਜੀ ਨਾ ਨਾ, ਉਹ ਨਹੀਂ, ਇਹ ਹੋਊਗੀ। ਇਹ ਤੋਂ ਇਲਾਵਾ ਅਸੀਂ ਲੱਸੀ ਸਟੋਰ ਕਰਕੇ ਰੱਖੀ ਹੋਈ ਹੈ, ਇਹਦੇ ਵਿੱਚ ਕਾਪਰ ਪਾ ਕੇ ਰੱਖ ਦਿੰਦੇ ਆ ਤੇ ਉਹ ਯੂਜ਼ ਕਰਦੇ ਆ।
ਅੱਛਾ ਜੀ।
ਇਹ ਸਿਰਫ ਦੋ ਚੀਜ਼ਾਂ ਸਾਡੇ ਕੋਲ ਯੂਜ਼ ਹੋ ਰਹੀਆਂ ਨੇ, ਹੋਰ ਕੁਝ ਨਹੀਂ।
ਲੱਸੀ ਤੋਂ ਕਿਵੇਂ ਆ ਮਾੜਾ ਜਿਹਾ ਉਹ ਜ਼ਰੂਰ ਸਮਝਾਇਓ ਵੀ ਲੱਸੀ ਇਹੋ ਜਿਹੇ ਕਿਹੜੇ ਕੰਮ ਆ ਰਹੀ ਹੈ ਇੱਥੇ?
ਲੱਸੀ 'ਚ ਨਾ ਬਾਈ ਜੀ ਅਸੀਂ ਕੀ ਕਰਦੇ ਆ, ਕਾਪਰ ਪਾ ਕੇ ਰੱਖ ਦਿੰਦੇ ਆ।
ਲੱਸੀ ਦੇ ਵਿੱਚ ਕੋਪਰ ਪਾ ਦੇਣਾ।
ਕਾਪਰ ਪਾਤਾ ਤੇ ਥੋੜੇ ਦਿਨ ਪਿਆ ਰਹਿਣ ਦਿੰਦੇ ਆ, 15-20 ਦਿਨ ਬਾਅਦ ਉਹ ਤਿਆਰ ਹੋ ਜਾਂਦਾ। ਇਹ ਕੀ ਹੈ, ਇਹ ਦੁਨੀਆ ਦਾ ਬੈਸਟ ਫੰਗੀਸਾਈਡ ਹੈ। ਜਿਹੜੀ ਫੰਗਸ ਲੱਗਦੀ ਹੈ ਨਾ ਪੌਦਿਆਂ ਨੂੰ, ਉਹਦਾ ਸਰਕਲ ਤੋੜਦੀ ਹੈ ਜੀ। ਆਹ ਫੰਗਸ ਨੂੰ ਖਤਮ ਕਰ ਦਿੰਦੀ ਹੈ। ਤੇ ਇਸ ਤੋਂ ਵਧੀਆ ਫੰਗੀਸਾਈਡ ਦੁਨੀਆ 'ਚ ਕੋਈ ਨਹੀਂ ਹੈ ਤੇ ਫ੍ਰੀ ਆਫ ਕਾਸਟ ਹੈ ਜੀ।
ਤੁਸੀਂ ਫ੍ਰੀ ਦੇ ਦਿੰਦੇ ਹੋ ਇਹ ਜੇ ਕਿਸੇ ਨੇ ਕਰਨਾ।
ਲੈ ਜਿਹੜਾ ਲੈ ਸਾਡੇ ਕੋਲ ਡਰਮ ਭਰਿਆ ਪਿਆ ਜੀ, ਅਸੀਂ ਤਾਂ ਆਪਣਾ ਵੀ ਯੂਜ਼ ਕਰੀ ਜਾਂਦੇ ਹਾਂ।
ਅਸੀਂ ਇਹ ਦੇਖ ਰਹੇ ਹਾਂ ਵੀ ਬੱਚੇ ਤੁਹਾਡੇ ਉਹ ਵੀ ਨਾਲ ਇੱਥੇ ਆਉਂਦੇ ਨੇ ਤੇ ਰਹਿائش ਤੁਸੀਂ ਦੱਸ ਰਹੇ ਵੀ ਅਸੀਂ ਤਾਂ ਚੰਡੀਗੜ੍ਹ ਦੇ ਰਹਿਣ ਵਾਲੇ ਆ, ਜਾਂ ਪੁਰਾਣਾ ਜਿਹੜਾ ਚੰਡੀਗੜ੍ਹ ਦੇ ਉੱਥੇ ਤੁਹਾਡਾ ਘਰ ਸੀ ਵੀ ਤੁਹਾਡੀ ਜਿਹੜਾ ਪਰਿਵਾਰ ਸੀ ਉੱਥੇ ਰਹਿੰਦਾ ਸੀ ਉਦੋਂ, ਤੇ ਬੱਚਿਆਂ 'ਚ ਕਿਵੇਂ ਪੈ ਗਿਆ ਸ਼ੌਂਕ ਫਿਰ, ਤੁਹਾਨੂੰ ਦੇਖ ਕੇ ਪੈ ਗਿਆ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਬੱਚੇ ਡੇਲੀ ਆਉਂਦੇ ਆ ਜੀ ਨਾਲ, ਤੇ ਬੱਚਿਆਂ ਨੂੰ ਵੀ ਕੁਦਰਤ ਨਾਲ ਜੋੜਨਾ ਬਹੁਤ ਜ਼ਰੂਰੀ ਹੈ ਜੀ।
ਅੱਛਾ ਜੀ।
ਬੱਚੇ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਪਲੇਟ 'ਚ ਫੂਡ ਉਹਦੇ ਸਾਹਮਣੇ ਆਇਆ, ਉਹ ਆਉਣ ਲਈ ਕਿੰਨਾ ਟਾਈਮ ਲੱਗਦਾ। ਤੇ ਫਿਰ ਬੱਚਾ ਹਾਂ ਆਇਆ ਕਿਵੇਂ ਹੈ, ਤੇ ਫਿਰ ਉਹ ਕਦਰ ਵੀ ਕਰਦੇ ਆ ਜੀ ਉਸ ਚੀਜ਼ ਦੀ।
ਹਾਂ, ਵੀ ਆਇਆ।
ਤੇ ਦੂਜੀ ਚੀਜ਼ ਬਾਈ ਜੀ, ਅੱਜ ਕੱਲ੍ਹ ਨਾ ਬੱਚਿਆਂ 'ਚ ਜਿਹੜਾ ਮੋਬਾਈਲ ਵਾਲਾ ਕਲਚਰ ਹੈ ਨਾ, ਇਹ ਬਹੁਤ ਚੱਲ ਗਿਆ।
ਇਹਦੇ ਨਾਲ ਫਰਕ ਪਿਆ ਕੋਈ ਮੋਬਾਈਲ ਵਾਲੇ ਕਲਚਰ ਤੋਂ?
ਬਸ ਤੁਹਾਡੇ ਸਾਹਮਣੇ ਆ ਬਾਈ ਜੀ, ਇੰਨੀ ਦੇਰ ਹੋ ਗਈ ਕਿਸੇ ਇੱਕ ਬੱਚੇ ਨੇ ਵੀ ਮੋਬਾਈਲ ਨਹੀਂ ਚੱਕਿਆ ਮੇਰੇ ਨੇ। ਤੇ ਮੋਬਾਈਲ ਰੱਖ ਦਿੰਦੇ ਆ ਜੀ, ਇੱਥੇ ਸਾਰਾ ਦਿਨ ਜਾਨਵਰਾਂ ਨਾਲ ਰਹਿੰਦੇ ਆ, ਖੇਡਦੇ ਆ। ਹੁਣ ਇਹਨਾਂ ਨੂੰ ਪਤਾ ਵੀ ਇਹਨਾਂ ਦੀ ਪਲੇਟ 'ਚ ਜਿਹੜੀ ਰੋਟੀ ਆਈ ਆ ਉਹ ਆਈ ਕਿਵੇਂ ਹੈ, ਬਹੁਤ ਮਿਹਨਤ ਲੱਗੀ ਹੋਈ ਹੈ।
ਹਾਂ, ਵੀ ਇਹ ਵੀ ਇੱਥੋਂ ਪੈਦਾ, ਇਹ ਧਰਤੀ 'ਚ ਬੀਜ ਬੀਜਿਆ, ਉਦੋਂ ਬਾਅਦ ਉਹਨੂੰ ਤਿਆਰ ਕੀਤਾ, ਉਹ ਫਲ ਲੱਗਿਆ, ਫੇਰ ਉਦੋਂ ਬਾਅਦ ਇਹ ਸਾਰਾ ਕੁਝ ਹੋ ਗਿਆ ਆ।
ਬਿਲਕੁਲ ਜੀ, ਬਿਲਕੁਲ ਜੀ,
ਵੀ ਇਹ ਚੀਜ਼ਾਂ ਇਹ ਦੱਸਿਓ ਵੀ ਇਹ ਜਾਲ ਪਾਇਆ ਤੁਸੀਂ ਇਹ ਥੱਲੇ ਕੀ ਕੀ?
ਬਿਲਕੁਲ। ਇਹ ਬਾਈ ਜੀ ਅਸੀਂ ਮਲਟੀ ਕ੍ਰੋਪਿੰਗ ਕਰਦੇ ਹਾਂ। ਮਲਟੀ ਕ੍ਰੋਪਿੰਗ ਹੋ ਗਿਆ ਵੀ ਇੱਕ ਜਗ੍ਹਾ 'ਚੋਂ ਅਸੀਂ ਦੋ ਤਿੰਨ ਫਸਲਾਂ ਲੈਣੀਆਂ ਹੁੰਦੀਆਂ। ਇਹ 'ਚ ਤਾਂ ਹੁਣ ਸੁੱਕ ਗਿਆ ਇਹ, ਪਹਿਲਾਂ ਇਹਦੇ ਉੱਤੇ ਕਰੇਲੇ ਚੜਾਏ ਹੋਏ ਸੀਗੇ ਤੇ ਪਰਵਲ ਲੱਗਿਆ ਹੋਇਆ ਸੀਗਾ।
ਠੀਕ ਹੈ।
ਤੇ ਥੱਲੇ ਅਸੀਂ ਜਿਵੇਂ ਹੁਣ ਪਾਲਕ ਦਾ ਸੀਜ਼ਨ ਹੈ, ਪਾਲਕ ਹੈ, ਨਹੀਂ ਅੱਗੇ ਜਾ ਕੇ ਅਸੀਂ ਧਨੀਆ ਬੀਜ ਦਿੰਦੇ ਹਾਂ।
ਹਾਂਜੀ।
ਤੇ ਸਾਡੀਆਂ ਤਿੰਨ ਫਸਲਾਂ ਇਸੇ ਚੋਂ ਨਿਕਲ ਜਾਂਦੀਆਂ। ਥੱਲੇ ਵਾਲੀ ਜਗ੍ਹਾ ਵੀ ਯੂਟੀਲਾਈਜ਼ ਹੋਊਗੀ ਤੇ ਉੱਤੇ ਵਾਲੀ ਵੀ ਹੋਊਗੀ ਜੀ।
ਉੱਪਰ ਵਾਲੀ। ਬਿਲਕੁਲ ਠੀਕ ਆ। ਇੱਧਰ ਇਹ ਬੈਂਗਣ ਲਾਏ ਆ, ਵਿੱਚੇ ਧਨੀਆ।
ਹਾਂਜੀ, ਬੈਂਗਣਾਂ 'ਚ ਧਨੀਆ ਲਾਇਆ ਹੋਇਆ ਜੀ।
ਤੇ ਇਹ ਜਿਹੜੀ ਆਹ ਸਬਜ਼ੀਆਂ ਨੇ, ਇਹਨਾਂ ਸਬਜ਼ੀਆਂ ਦੇ ਵਿੱਚ ਤੇ ਹੋਰ ਜਿਹੜੀ ਬਾਜ਼ਾਰਾਂ 'ਚ ਸਬਜ਼ੀਆਂ ਵਿੱਚ ਉਹ ਫਰਕ ਕੀ ਹੈਗਾ?
ਹਾਂਜੀ
ਜਾਂ ਇਹ ਚੀਜ਼ ਤੁਹਾਡੀ ਹੈ ਤੇ ਉਹਦੇ 'ਚ ਕੀ ਫਰਕ ਆ? ਤੇ ਜਾਂ ਰੇਟ ਦਾ ਕੀ ਫਰਕ ਹੈਗਾ ਨਾਲ ਨਾਲ?
ਬਾਈ ਜੀ, ਦੇਖੋ ਬਾਈ ਜੀ, ਇਹ ਨੇ ਆਰਗੈਨਿਕ, ਇਹ ਕੁਦਰਤ ਜਿਸ ਤਰ੍ਹਾਂ ਪੈਦਾ ਕਰ ਰਹੀ ਹੈ ਨਾ, ਅਸੀਂ ਉਵੇਂ ਹੀ ਨਾਰਮਲ ਤਰੀਕੇ ਤੋਂ ਚੱਲ ਰਹੇ ਨੇ।
ਹਾਂਜੀ।
ਅਸੀਂ ਇਹ 'ਚ ਕੁਛ ਵੀ ਇਹੋ ਜਿਹਾ ਬੂਸਟ ਅਪ ਕਰਨ ਲਈ ਯੂਰੀਆ ਜਾਂ ਹੋਰ ਜੋ ਸਪਰੇਅ ਵਗੈਰਾ ਨੇ ਕੀੜਿਆਂ ਤੋਂ ਬਚਾਉਣ ਲਈ, ਅਸੀਂ ਨਹੀਂ ਕਰਦੇ ਹਾਂ।
ਠੀਕ ਹੈ।
ਠੀਕ ਹੈ, ਤੇ ਇਹਦੇ ਨੈਚੁਰਲ ਹੈ ਜੀ, ਜਿਹੜਾ ਮਤਲਬ ਚੀਜ਼ ਆਰਗੈਨਿਕਲੀ ਪੈਦਾ ਹੋਊਗੀ, ਥੋੜ੍ਹਾ ਟਾਈਮ ਲੱਗਦਾ ਉਹਨੂੰ ਗਰੋਥ ਹੋਣ, ਉਹਦੀ ਗਰੋਥ ਥੋੜ੍ਹੀ ਘੱਟ ਜ਼ਰੂਰ ਹੁੰਦੀ ਹੈ, ਬਟ ਨਿਊਟ੍ਰੀਸ਼ਨ ਤੇ ਟੇਸਟ 'ਚ ਬੜੀ ਜ਼ਬਰਦਸਤ ਹੈ ਜੀ।
ਠੀਕ ਹੈ।
ਤੇ ਟੇਸਟ ਬਹੁਤ ਵਧੀਆ ਹੁੰਦਾ ਨਾਰਮਲ ਤੋਂ। ਤੁਸੀਂ ਖਾ ਕੇ ਦੇਖੋਗੇ ਨਾ ਤੇ ਆਪ ਕਹੋਗੇ ਹੁਣ ਘੀਆ ਹੈ, ਮਾਰਕੀਟ 'ਚ ਮਿਲਦੀ ਹੈ ਜੀ, ਤੇ ਜਿਹੜੀ ਸਾਡੀ ਘੀਆ ਹੈ ਉਹ 'ਚ ਬੜਾ ਅੰਤਰ ਹੈ ਜੀ। ਟੇਸਟ ਮਤਲਬ ਤੁਹਾਨੂੰ ਤੁਸੀਂ ਘੀਆ ਖਾਂਦੇ ਹੋਣੇ ਨਾ, ਕੜਵਾਹਟ ਆਉਂਦੀ ਹੈ ਬਾਅਦ 'ਚ ਖਾਣ ਤੋਂ ਬਾਅਦ ਇੱਕ ਹਲਕੀ ਜੀ, ਤੇ ਸਾਡੇ ਵਾਲੇ 'ਚ ਇਹੋ ਜਿਹਾ ਕੁਛ ਨਹੀਂ ਹੈ, ਉਹ ਨਾਲ ਦੀ ਨਾਲ ਐਜ਼ it ਇੱਕਦਮ ਗਲ ਜਾਂਦੀ ਹੈ ਸਾਰੀਆਂ ਚੀਜ਼ਾਂ।
ਹਾਂਜੀ। ਹਾਂ, ਠੀਕ ਹੈ।
ਬਾਕੀ ਸਾਰੀਆਂ ਦਾ ਵੀ ਆਹੀ ਹੈ ਜੀ।
ਕੀ ਕੀ ਫਸਲਾਂ ਕੀ ਕੀ ਲਾਈਆਂ, ਸਬਜ਼ੀ ਕੀ ਕੀ ਹੈ ਇੱਥੇ ਤੁਹਾਡੇ ਸੀ ਵਿੱਚ?
ਬਾਈ ਜੀ ਅਸੀਂ ਬੈਂਗਣ ਲਾਏ ਹੋਏ ਨੇ ਜੀ, ਪਾਲਕ ਹੈ, ਲੈਟਸ ਲੱਗੀ ਹੋਈ ਹੈ ਜੀ, ਬੋਕ ਚੋਏ ਹੈ, ਮਟਰ ਨੇ ਜੀ।
ਠੀਕ ਹੈ। ਮਤਲਬ ਜਿਹੜੀ ਡੇਲੀ ਯੂਜ਼ ਦੀਆਂ ਚੀਜ਼ਾਂ ਉਹ ਤੁਸੀਂ ਘਰੇ ਬੀਜ ਰਹੇ ਹੋ ਸਾਰੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਤੁਸੀਂ ਜਿਹੜੀ ਤੁਹਾਡੀ ਰਸੋਈ ਦੇ ਵਿੱਚ ਬਣਦੀਆਂ ਨੇ ਤਾਂ ਉਹ ਤੁਹਾਡੇ ਆਪਣੇ ਖੇਤਾਂ 'ਚੋਂ, ਆਪਣੇ ਜਾਂ ਦੁੱਧ ਦੇ ਵਿੱਚ ਜੋ ਦੁੱਧ ਵਰਤੋਂ ਹੁੰਦੀ ਆ ਉਹ ਵੀ ਤੁਹਾਡਾ ਆਪਣਾ, ਤੇਲ ਵਰਤੋਂ ਹੁੰਦੀ ਆ ਉਹ ਵੀ ਤੁਹਾਡਾ ਆਪਣਾ, ਇਹ ਇੱਥੋਂ ਕਰ ਰਹੇ ਹੋ।
ਬਿਲਕੁਲ ਜੀ, ਬਿਲਕੁਲ ਜੀ, ਸਾਰਾ ਜੀ ਆਪਣਾ। ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਤੇ ਇਹ ਓਵਰਆਲ ਨਾ ਜਦੋਂ ਗੱਲਬਾਤ ਚੱਲਦੀ ਆ ਵੀ ਇਹ ਤੁਸੀਂ ਕਰ ਤਾਂ ਰਹੇ ਹੋ, ਇਹ ਸ਼ੌਂਕ ਕਿਵੇਂ ਪਿਆ?
<laughs>
ਪਹਿਲਾਂ ਤੁਸੀਂ, ਮੈਂ ਜਿੰਨਾ ਕੁ ਆਪਣੀ ਗੱਲਬਾਤ ਆਫ the record ਵੀ ਹੋ ਰਹੀ ਵੀ ਵਿਦੇਸ਼ ਤੋਂ ਆਏ, ਵਿਦੇਸ਼ ਤੋਂ ਆ ਕੇ ਵਾਪਸ ਇੱਧਰ ਆਉਣ ਦਾ ਕਿਵੇਂ?
ਬਿਲਕੁਲ
ਨਾਲੇ IT sector 'ਚ ਤੁਸੀਂ ਦੱਸ ਰਹੇ ਸੀ ਉੱਧਰ ਵੀ ਮੈਂ ਕੰਮ ਕਰਦਾ।
ਬਾਈ ਜੀ, ਸਟੱਡੀ ਆਪਣੀ IT ਦੀ ਹੈ ਤੇ ਕਾਫੀ ਸਾਲ ਆਪਾਂ IT 'ਚ ਹੀ ਜੁੜੇ ਹੋਏ ਹਾਂ।
ਹੂੰ ਹੂੰ
ਆਪਣੀ ਕੰਪਨੀ ਚੱਲ ਰਹੀ ਹੈ ਪ੍ਰੋਪਰਲੀ, ISP ਹੈ, BHR ਦੇ ਨਾਂ ਤੋਂ ਹੀ ਹੈ। ਤੇ ਕੁਝ ਸਮੇਂ ਤੋਂ ਨਾ ਕੁਝ ਸਰੀਰਕ ਪ੍ਰੋਬਲਮਸ ਸ਼ੁਰੂ ਹੋ ਗਈਆਂ, ਜਿਵੇਂ ਸਰਵਾਈਕਲ ਹੋ ਗਿਆ, ਮਾਈਗ੍ਰੇਨ ਹੋ ਗਿਆ। ਹੁਣ ਜਿਹੜਾ IT ਵਾਲਾ ਬੰਦਾ ਨਾ, ਉਹਦੇ ਕਾਮਨ ਨੇ ਆ ਚੀਜ਼ਾਂ, ਇਹ ਹੋਣਾ ਹੀ ਹੋਣਾ।
ਹੂੰ ਹਾਂ, ਸਰਵਾਈਕਲ ਕਹਾਉਣੇ ਹੋ ਜਾਂਦਾ ਵੀ ਉਹ ਬੈਠੇ ਰਹਿਣਾ।
ਹਾਂ, ਤੇ ਆਪਾਂ ਤੰਗ ਜੇ ਹੋ ਗਏ ਕਿ ਯਾਰ ਇਹ ਲਾਈਫ ਨਹੀਂ ਹੈ, ਹਨਾ।
ਹੂੰ
ਪੈਸਾ ਬੇਸ਼ੱਕ ਹੈ, ਪਰ ਸਭ ਤੋਂ ਪਹਿਲੀ ਕੀਮਤੀ ਚੀਜ਼ ਨਾ ਬੰਦੇ ਦੀ ਸਿਹਤ ਹੈ।
ਹੂੰ
ਜੇ ਤੁਹਾਡੀ ਸਿਹਤ ਠੀਕ ਹੈ ਨਾ, ਤੁਸੀਂ ਜੋ ਮਰਜ਼ੀ ਕਰ ਲਓ, ਵਧੀਆ ਲੱਗੂਗਾ। ਪੈਸਾ ਜਿੰਨਾ ਮਰਜ਼ੀ ਕੋਲ ਹੋਵੇ, ਸਿਹਤ ਹੈ ਨਹੀਂ, ਕੁਝ ਵੀ ਚੰਗਾ ਨਹੀਂ ਲੱਗਦਾ। ਇਹ ਸੋਚ ਕੇ ਅਸੀਂ ਸ਼ੁਰੂ ਤਾਂ ਹੀ ਆਪਣੇ ਲਈ ਪਹਿਲਾਂ ਸ਼ੁਰੂ ਕਰੀ ਸੀਗੀ ਕਿ ਪਹਿਲਾਂ ਸਬਜ਼ੀਆਂ ਲਾਣੀਆਂ ਸ਼ੁਰੂ ਕਰਦੇ ਹਾਂ। ਸਬਜ਼ੀਆਂ ਵਧੀਆ ਕਿਤੇ ਮਿਲ ਨਹੀਂ ਰਹੀਆਂ ਸੀਗੀਆਂ, ਫਿਰ ਅਸੀਂ ਸਬਜ਼ੀਆਂ ਸ਼ੁਰੂ ਕਰਤੀਆਂ। ਫਿਰ ਐਵੇਂ ਤੇਲ ਸ਼ੁਰੂ ਹੋ ਗਿਆ ਜੀ, ਤੇਲ ਨਹੀਂ ਕਿਤੇ ਵਧੀਆ ਲੱਗ ਰਿਹਾ ਸੀਗਾ ਵੀ ਮਿਲਦਾ ਹੋਊਗਾ, ਤੇ ਫਿਰ ਐਵੇਂ ਹੀ ਦੁੱਧ ਦਾ ਹੋ ਗਿਆ, ਹੁਣ ਦੁੱਧ ਕਿਤੇ ਮਿਲਦਾ ਹੀ ਨਹੀਂ, ਤਾਂ ਕਰਕੇ ਗਾਵਾਂ ਸ਼ੁਰੂ ਹੋ ਗਈਆਂ।
ਹੂੰ ਹੂੰ ਹੂੰ
ਤੇ ਕਰਦੇ ਕਰਦੇ ਓਵਰਆਲ ਇਹ ਫਾਰਮ ਸੈਟਅਪ ਹੋ ਗਿਆ ਜੀ, ਤੇ ਐਵੇਂ ਚੱਲ ਰਿਹਾ ਜੀ ਬਸ।
ਹੂੰ ਫਿਰ ਜੌਬ ਨਾਲ ਨਾਲ ਉਹ IT ਵਾਲਾ
ਹੁਣ IT ਵਾਲਾ ਚੱਲੀ ਜਾਂਦਾ ਜੀ, ਆਪਣਾ ਲੈਪਟਾਪ ਚੱਕ ਕੇ ਇੱਥੇ ਆ ਜਾਈਦਾ ਤੇ ਇੱਥੋਂ ਹੀ ਆਪਣਾ।
ਸਾਰਾ ਦਿਨ ਇੱਥੇ ਹੀ ਰਹਿੰਦੇ ਹੋ?
ਹਾਂ, ਸਵੇਰ ਤੋਂ ਇੱਥੇ ਹੁੰਦੇ ਆ ਜੀ ਸ਼ਾਮ ਤੱਕ, ਤੇ ਰਾਤ ਨੂੰ ਘਰੇ ਚਲੇ ਜਾਈਦਾ।
ਹੂੰ
ਕਈ ਵਾਰ ਇੱਥੇ ਵੀ ਰੁਕ ਜਾਂਦੇ ਆ ਜਦੋਂ ਦਿਲ ਕਰੇ ਤਾਂ।
ਇਹ 1.5 ਕਿੱਲੇ ਦੇ ਵਿੱਚ ਤੁਸੀਂ ਆਪ ਫਾਰਮਿੰਗ ਵਿੱਚ ਹੀ ਉਹ ਜਿਹੜਾ ਸਾਰਾ ਕੁਝ ਕਰ ਰਹੇ ਹੋ, Natural Farming, ਇਹ 1.5 ਕਿੱਲੇ ਚੋਂ ਕਮਾਈ ਕਿੰਨੀ ਹੈ ਫਿਰ ਤੁਹਾਨੂੰ ਇਹ ਦੱਸੋ ਪਹਿਲਾਂ।
ਹਾਂਜੀ ਬਿਲਕੁਲ
ਅਸਲ ਦੇ ਵਿੱਚ ਅਸਲ ਦਾ ਲੋਕਾਂ ਦਾ ਮਕਸਦ ਕਿਤੇ ਨਾ ਕਿਤੇ ਆ ਕੇ ਕਮਾਈ ਤੇ ਹੀ ਖੜ ਜਾਂਦਾ ਵੀ ਸਾਨੂੰ ਬਚੂ ਵੀ ਕੁਝ ਇੱਥੋਂ।
ਭਾਈ ਵਧੀਆ। ਦੇਖੋ ਜੀ, ਕੋਈ ਵੀ ਚੀਜ਼ ਹੈ, ਮੇਨ ਇਹ ਹੈ ਵੀ ਫਾਰਮ ਆਪਣਾ ਖਰਚਾ ਆਪ ਚੱਕ ਲੈਂਦਾ।
ਹੂੰ
ਚੱਕ ਕੇ ਵੀ ਆਰਾਮ ਤੋਂ ਅਸੀਂ ਤਕਰੀਬਨ ਜ਼ਿਆਦਾ ਨਹੀਂ ਹੈ 60-70 ਹਜ਼ਾਰ ਅਸੀਂ ਸੇਵਿੰਗ ਕਰ ਲੈਂਦੇ ਹਾਂ।
ਹੂੰ
ਇੰਨਾ ਸਾਡਾ ਆਰਾਮ ਨਾਲ ਨਿਕਲਦਾ ਪਿਆ, ਕਿਉਂਕਿ ਤਿੰਨ ਚੀਜ਼ਾਂ ਹੋ ਗਈਆਂ, ਹਰੇਕ ਚੀਜ਼ ਨੇ ਆਪਣੇ ਆਪ ਨੂੰ ਇੱਕ ਬੈਕਅਪ ਦਿੱਤਾ ਹੋਇਆ, ਉਵੇਂ ਚੱਲਦਾ ਪਿਆ।
ਹੂੰ
ਹੁਣ ਜਿਵੇਂ ਅਸੀਂ ਮਲਟੀ ਕ੍ਰੋਪਿੰਗ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ, ਆਹ ਦੇਖੋ ਤੁਸੀਂ ਗੋਭੀ ਦੇ ਨਾਲ ਟਮਾਟਰ ਲਾਏ ਹੋਏ ਨੇ।
ਹੂੰ
ਜਿਸ ਦਿਨ ਗੋਭੀ ਕੱਟ ਗਈ, ਟਮਾਟਰ ਨੇ ਉੱਤੇ ਜਾਲ ਤੇ ਆ ਜਾਣਾ, ਸਾਡੇ ਕੋਲ ਇਹ ਸੇਲ ਹੋ ਜਾਣੀ ਹੈ ਤੇ ਆਹ ਬਚ ਜਾਣਾ ਅੱਗੇ ਚੱਲ ਕੇ।
ਹੂੰ
ਤਰੀਕਾ ਹੈ ਬਾਈ ਜੀ ਕੰਮ ਕਰਨ ਦਾ। ਜੇ ਇਸ ਨੂੰ ਬਿਲਕੁਲ ਤੁਸੀਂ ਇੱਕ ਪ੍ਰੋਪਰ ਮੈਨੇਜਮੈਂਟ ਕਰਕੇ ਕੰਮ ਕਰਦੇ ਹੋ ਨਾ, ਤਾਂ ਪੈਸੇ ਵਾਧੂ ਬਣਦੇ ਆ। 1.5 ਕਿੱਲੇ ਤੇ ਉਹ ਵੀ 50-60 ਹਜ਼ਾਰ ਰੁਪਏ ਮਹੀਨੇ ਦਾ ਬੰਦਾ ਆਰਾਮ ਨਾਲ ਬਚਾ ਸਕਦਾ, ਜੇ ਕੰਮ ਬਚਾ ਸਕਦਾ, ਜੇ ਕੰਮ ਕਰੇ ਆਪਣੇ ਆਪ।
50-60 ਹਜ਼ਾਰ ਰੁਪਇਆ ਮਹੀਨੇ ਦਾ। ਨਹੀਂ, ਲੋਕ ਸਾਲ ਦਾ ਕਹਿੰਦੇ ਆ ਵੈਸੇ ਨਾ।
ਮੈਂ ਕਹਿੰਦਾ ਜੀ ਹਾਂ, ਇਹੀ ਕਹਿੰਦੇ ਆ ਜੀ, ਕਹਿੰਦੇ ਸਾਲ ਦੇ ਬਚਦੇ ਆ। ਹੁਣ ਗੱਲ ਹੈ ਜੀ, ਤੁਹਾਨੂੰ ਟਾਈਮ ਦੇਣਾ ਪੈਂਦਾ, ਤੁਹਾਨੂੰ ਐਫਰਟ ਦੇਣੇ ਪੈਣੇ, ਤੁਹਾਨੂੰ ਮਿਹਨਤ ਕਰਨੀ ਪੈਣੀ, ਆਪਣਾ ਮਾਲ ਆਪ ਸੇਲ ਕਰਨਾ ਪੈਣਾ, ਫਿਰ ਜਾ ਕੇ ਬਚਾ।
ਹਾਂ, ਤੁਸੀਂ ਵੇਚਦੇ ਵੀ ਹੋ ਫਿਰ ਆਪ?
ਅਸੀਂ ਆਪ ਸੇਲ ਕਰਦੇ ਹਾਂ ਜੀ ਸਾਰਾ।
ਮੰਡੀ ਲੈ ਜਾਂਦੇ ਹੋ?
ਮੰਡੀ ਤਾਂ ਬਹੁਤ ਘੱਟ ਜਾਈਦਾ ਜੀ। ਸਾਡੇ ਕੋਲੇ ਕਲਾਇੰਟਸ ਇੱਥੇ ਵੀ ਆ ਜਾਂਦੇ, ਅਸੀਂ ਓਪਨ ਕਰਿਆ ਹੋਇਆ ਫਾਰਮ ਕਿ ਇੱਥੇ ਆ ਕੇ ਆਪਣੇ ਪਸੰਦ ਦਾ ਜਿਹੜਾ ਨਾ ਆਪਣਾ ਕਟਾ ਕੇ ਲੈ ਜਾਓ।
ਠੀਕ ਹੈ।
ਅੱਛਾ ਜੀ।
ਠੀਕ ਹੈ। ਸੈਕੰਡਰੀ ਹੈ ਜੀ, ਆਪਣੇ ਕੋਲੇ ਆਰਡਰਸ ਆ ਜਾਂਦੇ ਨੇ ਤੇ ਫਿਰ ਅਸੀਂ ਘਰੇ ਡਿਲੀਵਰੀ ਕਰਵਾ ਦਿੰਦੇ ਹਾਂ।
ਹੂੰ। ਆਨਲਾਈਨ ਜਿਹਨੂੰ ਕਹਿੰਦੇ ਆ।
ਹਾਂਜੀ, ਆਨਲਾਈਨ ਹੋ ਜਾਂਦੀ ਹੈ ਜੀ।
ਹੂੰ।
ਤੇ ਤੀਜੀ ਚੀਜ਼ ਇਹ ਹੈ ਜੀ, ਜਦੋਂ ਸਾਡੇ ਕੋਲੇ ਵਾਹਵਾ ਹੋ ਜਾਂਦੀ ਹੈ ਫਸਲ, ਕੁਛ ਚੀਜ਼ਾਂ ਨੇ ਜਿਵੇਂ ਹੁਣ ਪਾਲਕ ਬਹੁਤ ਜ਼ਿਆਦਾ ਹੁੰਦੀ ਹੈ ਜਾਂ ਮੇਥੀ ਜ਼ਿਆਦਾ ਹੋ ਗਈ ਜਾਂ ਜਿਹੜੀ ਸਾਡੇ ਕੋਲੇ ਵੱਧ ਜਾਂਦੀ ਹੈ, ਅਸੀਂ ਕਿਸਾਨ ਮੰਡੀਆਂ ਨੇ ਇੱਥੇ ਪੰਚਕੂਲੇ ਲੱਗਦੀਆਂ, ਹਾਂ, ਅਸੀਂ ਉਹਨਾਂ 'ਚ ਆਪਣਾ ਇੱਕ ਆਟੋ ਰੱਖਿਆ ਹੋਇਆ, ਬ੍ਰਾਂਡਿੰਗ ਕਰੀ ਹੋਈ ਹੈ, ਉਹ 'ਚ ਬੈਠ ਕੇ ਸੇਲ ਕਰ ਦਿੰਦੇ ਹਾਂ ਜੀ, ਤੇ ਉੱਥੇ ਵੀ ਸੇਲ ਹੋ ਜਾਂਦਾ ਜੀ।
ਹੂੰ। ਹੂੰ। ਅੱਛਾ ਜੀ। ਤੇ ਐਂ ਜੇ ਨਹੀਂ ਲੱਗਦਾ ਵੀ ਮੈਂ ਤਾਂ ਬੜਾ ਨੌਜਵਾਨ ਜਾਂ ਮੈਂ ਤਾਂ ਬਾਹਰ ਪੜ੍ਹ ਕੇ ਆਇਆ ਵੀ ਮੈਨੂੰ ਟੈਂਪੂ ਦੇ ਵਿੱਚ ਬੈਠ ਕੇ, ਆਟੋ 'ਚ ਬੈਠ ਕੇ ਸੇਲ ਕਰਨਾ ਪਊ?
ਨਹੀਂ ਬਾਈ ਜੀ, ਇਹ ਐਕਚੁਅਲ 'ਚ ਨਾ ਇੱਕ ਲੋਕਾਂ ਦੀ ਸਾਈਕੀ ਹੈ ਜੀ।
ਇਹ ਇੱਕ ਬਣਿਆ ਤਾਂ ਸਾਈਕੀ ਤਾਂ ਹੈਗੀ ਨਾ ਲੋਕ, ਖਾਸ ਕਰ ਨੌਜਵਾਨ। ਹੂੰ।
ਸਾਡੇ ਲਈ ਇਹ ਚੀਜ਼ ਇਹ ਹੈ ਵੀ ਅਸੀਂ ਨਾ ਇੱਕ ਬਹੁਤ ਵਧੀਆ ਕੰਮ ਕਰ ਰਹੇ ਹਾਂ।
ਹੂੰ।
ਜੋ ਆਪਣੀ ਆਤਮਾ ਦੀ ਸੰਤੁਸ਼ਟੀ ਹੁੰਦੀ ਹੈ ਨਾ, ਬੰਦੇ ਦੀ ਮਾਨਸਿਕ ਸੰਤੁਸ਼ਟੀ ਹੈ, ਉਹ ਹੈ ਵੀ ਅਸੀਂ ਵਧੀਆ ਖਾ ਰਹੇ ਹਾਂ ਤੇ ਵਧੀਆ ਖਵਾ ਰਹੇ ਹਾਂ।
ਹੂੰ। ਹੂੰ। ਹੂੰ।
ਜਿਨ੍ਹਾਂ ਨੇ ਇੱਕ ਵਾਰ ਇਹ ਸਬਜ਼ੀ ਟੇਸਟ ਕਰ ਲਈ, ਉਹ ਫਿਰ ਕਿਤੇ ਨਹੀਂ ਇੱਕ ਜਾਂਦੇ ਹੈ, ਉਹ ਤੁਹਾਡੇ ਕੋਲ ਹੀ ਆਉਂਦੇ।
ਹੂੰ।
ਇੱਕ ਵਿਸ਼ਵਾਸ ਵੀ ਹੈ ਵੀ ਹਾਂ ਨਹੀਂ ਇਹ ਨਹੀਂ ਕਰਦੇ। ਅਸੀਂ ਤਾਂ ਹੀ ਫਾਰਮ ਓਪਨ ਕਰਿਆ, 24 ਘੰਟੇ 'ਚ ਕੋਈ ਬੰਦਾ ਜਦੋਂ ਮਰਜ਼ੀ ਆ ਕੇ ਦੇਖ ਲਵੇ।
ਗੋਭੀ ਵੀ ਖਾਸੇ ਪ੍ਰਕਾਰ ਦੀ ਹੈ, ਬਰੋਕਲੀ ਵੀ ਆ ਤੇ ਬੰਦ ਗੋਭੀ ਵੀ ਤੇ ਦੂਜੀ ਫੁੱਲ ਗੋਭੀ ਵੀ।
ਹਾਂਜੀ, ਬਰੋਕਲੀ ਵੀ ਆ। ਅਸੀਂ ਅਲੱਗ-ਅਲੱਗ ਲਾਏ ਹੋਏ ਨੇ ਜੀ ਸੈਕਸ਼ਨ 'ਚ।
ਹੂੰ।
ਇਸ ਹਿਸਾਬ ਨਾਲ ਸਾਡੇ ਕੋਲੇ ਤਕਰੀਬਨ 12-15 ਦੇ ਆਸ-ਪਾਸ ਸਬਜ਼ੀਆਂ ਹੋਣੀਆਂ ਜੀ ਇੱਥੇ ਨਾ, ਤੇ 6-7 ਤਰ੍ਹਾਂ ਦੀ ਸਬਜ਼ੀ ਇੱਕ ਪਰਿਵਾਰ ਲਈ ਇੱਕ ਵੀਕ ਲਈ ਬਹੁਤ ਹੁੰਦੀ ਹੈ।
ਹੂੰ।
ਤੇ ਅਸੀਂ 2 ਵੀਕ ਦਾ ਸਾਡੇ ਕੋਲ।
ਆਹੋ, ਇਹੀ ਹੁੰਦਾ ਵੀ ਅੱਜ ਆਹ ਨਾ ਖਾਈਏ ਜੇ ਕੱਲ੍ਹ ਖਾ ਲਿਆ ਸੀ, ਇੰਨਾ ਹੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਆਹੀ ਹੈ ਜੀ ਤਰੀਕਾ ਕੰਮ ਕਰਨ ਦਾ।
ਹੂੰ।
ਅਸੀਂ ਕਹਿੰਦੇ ਹਾਂ ਵੀ ਤੁਹਾਡੇ ਕੋਲ ਬੇਸ਼ੱਕ ਜ਼ਮੀਨ ਘੱਟ ਹੈ ਜ਼ਿਮੀਂਦਾਰ ਕੋਲੇ, ਜਿਸ ਕੋਲੇ, ਉਹ ਇੱਕ ਤਰ੍ਹਾਂ ਦੀ ਫਸਲ ਨਾ ਲਾਏ, ਉਹ ਮਲਟੀ ਕ੍ਰੋਪਿੰਗ ਕਰ ਲਵੇ, ਸੈਕਸ਼ਨ ਬਣਾ ਕੇ ਆਪਣਾ ਮਾਲ ਆਪ ਵੇਚੋ, ਕਿਉਂ ਕਿਸੇ ਦੇ ਵੱਲ ਦੇਖਣਾ ਹੈ ਜੀ?
ਹੂੰ। ਹੂੰ। ਹੂੰ।
ਠੀਕ ਨਹੀਂ? ਹੁਣ ਨਾਰਮਲੀ ਆਹੀ ਚੀਜ਼ ਹੁੰਦੀ ਹੈ ਨਾ, ਸਾਨੂੰ ਪ੍ਰੋਬਲਮ ਇਹ ਹੈ ਅਸੀਂ ਚੀਜ਼ ਪੈਦਾ ਤਾਂ ਕਰ ਲੈਂਦੇ ਹਾਂ, ਸਾਨੂੰ ਵੇਚਣੀ ਨਹੀਂ ਆਉਂਦੀ।
ਵਿਦੇਸ਼ ਤੁਸੀਂ ਪੜ੍ਹਾਈ ਕਿੱਥੋਂ ਕੀਤੀ?
ਮੈਂ ਮੈਲਬਨ ਕੀਤੀ ਹੈ ਬਾਈ ਜੀ, ਆਸਟ੍ਰੇਲੀਆ ਸੀਗਾ ਜੀ ਮੈਂ।
ਅੱਛਾ ਜੀ, ਆਸਟ੍ਰੇਲੀਆ ਸੀ।
ਹਾਂਜੀ।
ਤਾਂ ਫਿਰ ਆਸਟ੍ਰੇਲੀਆ ਤੋਂ ਆ ਕੇ ਇੱਧਰ ਸ਼ੌਂਕ ਪੈ ਗਿਆ ਵੀ ਦੇਖ ਕੇ ਵੀ ਸਿਹਤ 'ਚ ਦਿੱਕਤਾਂ ਜਦੋਂ ਆਉਂਦੀਆਂ, ਲੋੜ ਕਹਿੰਦੇ ਕਾਢ ਦੀ ਮਾਂ ਹੁੰਦੀ ਆ।
ਹਾਂ, ਇਹ ਸਿਹਤ ਨੇ ਹੀ ਕਰਵਾਇਆ ਬਾਈ ਜੀ, ਬਿਲਕੁਲ ਸਹੀ ਚੀਜ਼।
ਹੂੰ।
ਮੈਂ ਹੁਣ ਇਹੀ ਚੀਜ਼ ਹੈ, ਮੈਂ ਕਿਹਾ ਅੱਗੇ ਬੱਚਿਆਂ 'ਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ, ਬੱਚਿਆਂ ਦੀ ਡਾਈਟ ਤਾਂ ਵਧੀਆ ਕਰੀਏ।
ਹੂੰ।
ਸਾਡੇ ਵੇਲੇ ਤਾਂ ਬਹੁਤ ਕੁਝ ਸੀਗਾ, ਹੁਣ ਇਹਨਾਂ ਵਾਰੀ ਨੂੰ ਅਸੀਂ ਖਤਮ ਕਰ ਬੈਠੇ ਹਾਂ ਤੇ ਉਹਨੂੰ ਦੁਬਾਰੇ ਸੈਟ ਤੇ ਲੈ ਕੇ ਤਾਂ ਆਉਣੀ ਪੈਣੀ ਹੈ।
ਇਹ ਜਿਹੜੇ ਪੱਤੇ ਦੇਖ ਰਹੇ ਆ ਬਾਈ ਜੀ, ਐਡੇ ਐਡੇ ਪੱਤੇ ਹੈਗੇ ਆ, ਇਹ ਇਹਨਾਂ ਨੂੰ ਕੋਈ ਕੀੜਾ ਕੂੜਾ ਇੱਥੇ ਤੁਹਾਡੇ ਲੱਭਦਾ ਨਹੀਂ ਹੈਗਾ।
ਹਾਂਜੀ ਬਾਈ, ਬਿਲਕੁਲ ਜੀ। ਇਹ ਬਾਈ ਜੀ ਆਰਗੈਨਿਕ ਖੇਤੀ ਹੈ ਨਾ ਜੋ, ਇਹ 'ਚ ਤੁਸੀਂ ਕੀੜਾ ਮਾਰ ਨਹੀਂ ਸਕਦੇ, ਤੁਸੀਂ ਉਹਨੂੰ ਆਪਣੇ ਖੇਤ ਤੋਂ ਭਜਾ ਸਕਦੇ ਹੋ।
ਹੂੰ। ਹੂੰ।
ਤੇ ਜਿਹੜਾ ਉਹ ਬੈਕਟੀਰੀਆ ਕਲਚਰ ਅਸੀਂ ਯੂਜ਼ ਕਰਦੇ ਹਾਂ, ਉਹ ਕੀ ਕਰਦਾ, ਪੌਦੇ ਦੀ ਇਮਿਊਨਿਟੀ ਨੂੰ ਸਟਰੋਂਗ ਕਰ ਦਿੰਦਾ। ਜੇ ਅਟੈਕ ਵੀ ਆਏ ਤਾਂ ਪੌਦਾ ਸਹਿ ਜਾਂਦਾ, ਬਿਮਾਰ ਮਤਲਬ ਖਰਾਬ ਨਹੀਂ ਹੁੰਦਾ ਹੈ, ਕਿਉਂਕਿ ਉਹ 'ਚ ਜਿਹੜੇ ਮਾਈਕਰੋ ਬੈਕਟੀਰੀਆਸ ਨੇ ਉਹ ਇਸ ਨੂੰ ਸਟਰੋਂਗ ਕਰ ਦਿੰਦੇ ਅੰਦਰੋਂ।
ਹੂੰ। ਇਮਿਊਨਿਟੀ ਜਿਵੇਂ ਕਹਿੰਦੇ ਆ ਵੀ ਆਪ ਦੀ।
ਇਮਿਊਨਿਟੀ ਕਹਿ ਸਕਦੇ ਹੋ, ਇਮਿਊਨਿਟੀ ਸਟਰੋਂਗ ਹੋ ਜਾਂਦੀ ਹੈ ਤੇ ਪੌਦੇ ਦਾ ਕੁਝ ਵਿਗੜਦਾ ਹੀ ਨਹੀਂ ਹੈ।
ਹੂੰ। ਹੂੰ।
ਇਹ ਚੀਜ਼ ਹੈ, ਮਤਲਬ ਇਹ ਪ੍ਰੈਕਟਿਸਿਸ ਅੱਜ ਤੋਂ ਵਾਹਵਾ ਸਾਲ ਪਹਿਲਾਂ ਵੀ ਹੁੰਦੀਆਂ ਸੀਗੀਆਂ, ਬਟ ਇਹ ਹੈ ਵੀ ਅਸੀਂ ਜ਼ਿਆਦਾ ਫਾਸਟ ਹੋ ਗਏ, ਜ਼ਿਆਦਾ ਹਰਿਤ ਕ੍ਰਾਂਤੀ 'ਚ ਆ ਗਏ ਨਾ, ਉਹਨੇ ਚੱਕਤਾ ਇਹ ਸਾਰੇ ਦਾ ਸਾਰਾ।
ਹੂੰ। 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 ਇੱਧਰਲੇ ਪਾਸੇ ਦਿਖਾਓ ਸਾਨੂੰ ਕੀ ਇੱਥੇ ਕੀ ਕੀ ਲਾਇਆ ਤੁਸੀਂ।
ਆਓ ਜੀ,
ਇੱਥੇ ਵੀ ਉਹੀ ਉੱਥੇ ਵਾਲਾ ਜਿਹੜਾ ਪੈਟਰਨ ਆ ਉਹੀ ਇੱਥੇ ਸੇਮ ਆ, ਇੱਥੇ ਵੀ ਥੱਲੇ ਚੀਜ਼ਾਂ ਨੇ, ਉੱਪਰ ਤੁਸੀਂ ਜਾਲ ਪਾਏ ਆ।
ਬਿਲਕੁਲ ਬਿਲਕੁਲ ਬਾਈ ਜੀ, ਅਸੀਂ ਨਾ ਬੈਚ ਸਿਸਟਮ ਵਾਲੀ ਗੱਲ ਕਰੀ ਹੋਈ ਹੈ ਕਿ ਜਦੋਂ ਆਹ ਗੋਭੀ ਖਤਮ ਹੋ ਜਾਊਗੀ ਨਾ ਤੇ ਸਾਡੀ ਇਹ ਵਾਲੀ ਚੱਲ ਪੈਣੀ ਹੈ, ਤੇ ਜਦੋਂ ਇਹ, ਹਾਂਜੀ ਹਾਂਜੀ, ਤੇ ਜਦੋਂ ਇਹ ਖਤਮ ਹੋ ਜਾਏਗੀ ਤਾਂ ਸਾਡੀ ਥੱਲੇ ਵਾਲੀ ਚੱਲ ਪਊਗੀ।
ਹਾਂ, ਠੀਕ ਹੈ। ਅੱਛਾ, ਇਹ ਛੋਟੀ ਹੈ, ਇਹ ਵੱਡੀ ਹੋ ਗਈ। ਇੱਕ ਬਰੋਕਲੀ ਹੋ ਗਿਆ, ਬੰਦ ਗੋਭੀ, ਫੁੱਲ ਗੋਭੀ ਤੇ ਇੱਕ ਉਹ ਜਿਹੜੀ ਤੁਸੀਂ ਕਲਰਫੁੱਲ ਚੀਜ਼ਾਂ ਦੱਸ ਰਹੇ ਹੋ।
ਹਾਂਜੀ ਬਿਲਕੁਲ ਜੀ ਬਿਲਕੁਲ। ਬੰਦ ਗੋਭੀ ਵੀ ਦੋ ਤਰ੍ਹਾਂ ਦੀ ਲੱਗੀ ਹੋਈ ਹੈ ਜੀ, ਮੈਂ ਤੁਹਾਨੂੰ ਅੱਗੇ ਵਿਖਾਉਣਾ।
ਅੱਛਾ ਜੀ,
ਆਹ ਚੁਕੰਦਰ ਲੱਗੇ ਹੋਏ ਨੇ ਜੀ ਵਿੱਚ
ਅੱਛਾ ਜੀ, ਇਹ ਸਲਾਦ ਸਲੂਦ ਨਾਲ ਜਾਂ ਉਹ ਇੱਕ ਵੇਚ ਵੀ ਦਿੰਦੇ ਹੋ ਇਹਨਾਂ ਨੂੰ?
ਸੈਲਡ ਨਾਲ। ਹਾਂਜੀ ਹਾਂ ਬਿਲਕੁਲ, ਹਾਂਜੀ ਹਾਂ, ਸੇਲ ਹੋ ਰਹੇ, ਬਸ ਹੁਣ ਰੈਡੀ ਹੋ ਜਾਣਗੇ, ਇਹ ਵੀ ਨਿਕਲ ਜਾਣਗੇ।
ਸੇਲ ਵੀ ਹੁੰਦੀ ਹੈ।
ਤੇ ਇਹ ਵੀ ਬੰਦ ਗੋਭੀ ਹੈ, ਬਟ ਇਹ ਲਾਲ ਜੇ ਰੰਗ ਦੀ ਹੈ, ਪਰਪਲ ਕਲਰ ਦੀ।
ਅੱਛਾ ਜੀ।
ਹਾਂ, ਇਹ ਜੇ ਬਣਨੀ ਸ਼ੁਰੂ ਨਹੀਂ ਹੋਈ, ਥੋੜਾ ਟਾਈਮ ਲੱਗੂਗਾ, ਬਸ ਇਹਨੇ ਰੈਡੀ ਹੋ ਜਾਣਾ ਜੀ ਥੋੜਾ ਚਿਰ ਨੂੰ।
ਨਹੀਂ, ਇਹ ਸਿੱਖਿਆ ਕਿੱਥੋਂ ਆ ਤੁਸੀਂ? ਇਹ ਕੋਈ ਸਟੱਡੀ ਕੀਤੀ ਤੁਸੀਂ ਫਿਰ ਪਹਿਲਾਂ ਕੀ?
ਨਹੀਂ ਬਾਈ ਜੀ, ਜਦੋਂ ਸਕੂਲ ਟਾਈਮ 'ਚ ਸੀਗੇ ਨਾ ਤੇ ਖੇਤੀ ਤਾਂ ਘਰੇ ਚੱਲਦੀ ਸੀਗੀ।
ਹੂੰ
ਸਾਡੇ ਇੱਥੇ ਸਬਜ਼ੀ ਦਾ ਕੰਮ ਵਾਹਵਾ ਸੀਗਾ ਚੰਡੀਗੜ੍ਹ ਨੇੜੇ ਹੋਣ ਕਰਕੇ, ਤੇ ਇਹ ਤਾਂ ਜਦੋਂ ਬਾਹਰ ਚਲੇ ਗਿਆ ਉਹ ਤੋਂ ਪਿੱਛੋਂ ਜ਼ਮੀਨ ਰਿਕੁਆਇਰਮੈਂਟ ਹੋ ਗਈ ਤੇ ਫਿਰ ਖੇਤੀ ਛੱਡਤੀ ਸੀਗੀ, ਮੈਂ ਆਪਣਾ ਬਿਜ਼ਨਸ ਸੈਟਅਪ ਕਰਨ ਤੇ ਰਹਿ ਗਏ।
ਹੂੰ ਠੀਕ ਹੈ। ਹੂੰ
ਤੇ ਬਟ ਇਹ ਕਿਤੇ ਨਾ ਕਿਤੇ ਇਹ ਤਾਂ ਆਪਣੇ DNA 'ਚ ਹੈ ਬਾਈ ਜੀ, ਇਹਨੂੰ ਤੁਸੀਂ ਨਹੀਂ ਕੱਢ ਸਕਦੇ।
ਹੂੰ ਹੂੰ
ਹੁਣ ਜ਼ਿਮੀਂਦਾਰੀ ਹੁਣ ਪਿਤਾ ਪੁਰਖੀ ਧੰਦਾ ਲਾ ਲਓ ਸਾਡਾ ਤਾਂ, ਪਿੱਛੇ ਤੋਂ ਬਜ਼ੁਰਗ ਕਰਦੇ ਆ ਰਹੇ ਨੇ, ਅੱਗੇ ਅਸੀਂ ਵੀ ਲੱਗੇ ਹੋਏ ਹਾਂ ਕਰਨ।
ਹੂੰ
ਇਹ ਆਟੋਮੈਟਿਕਲੀ ਹੈ ਜੀ, ਜਦੋਂ ਤੁਸੀਂ ਪੈ ਜਾਂਦੇ ਹੋ ਤਾਂ ਸਾਰਾ ਕੁਝ ਆ ਹੀ ਜਾਂਦਾ
ਹੂੰ। ਨਹੀਂ, ਜਦੋਂ ਸ਼ਹਿਰੀ ਜੇ ਹੋ ਜਾਂਦਾ ਨਾ ਵੀ ਸ਼ਹਿਰ ਚੰਡੀਗੜ੍ਹ ਨੇੜੇ ਆ, ਵੀ ਅਸੀਂ ਸ਼ਹਿਰੀ ਜੇ ਬਣ ਜਾਂਦੇ ਆ, ਉਦੋਂ ਫਿਰ ਇਹਨਾਂ ਚੀਜ਼ਾਂ ਤੋਂ ਬੰਦਾ ਟੁੱਟ ਜਾਂਦਾ।
ਬਾਈ। ਆਪਣੀ ਆਪਣੀ ਸੋਚ ਹੈ, ਅਸੀਂ ਤਾਂ ਕਹਿੰਦੇ ਹਾਂ ਵੀ ਮਿੱਟੀ ਚੋਂ ਪੈਦਾ ਹੋਏ ਹਾਂ, ਮਿੱਟੀ 'ਚ ਮਿਲ ਜਾਣਾ ਹੈ ਨਾ, ਫਿਰ ਇਹ ਤੋਂ ਕੀ ਡਰਨਾ।
ਹੂੰ
ਤੇ ਕੁਛ ਕਰ ਲਓ ਬਾਈ ਜੀ, ਗੱਲ ਉਹੀ ਆਪਣੀ ਪੁਰਾਣੇ ਵਾਲੀ ਆ ਜਾਂਦੀ ਆ। ਅੱਜ ਇਲੈਕਟ੍ਰੀਸਿਟੀ ਬੰਦ ਹੋ ਜੇ, ਡਾਟਾ ਬੰਦ ਹੋ ਜੇ, ਕੁਛ ਵੀ ਨਾ ਰਹੇ, ਖਾਣਾ ਤਾਂ ਆਪਾਂ ਨੂੰ ਫੇਰ ਵੀ ਹੈ।
ਹੂੰ ਹੂੰ ਹਾਂ ਹਾਂ।
ਜੇ ਖਾਣਾ ਹੀ ਹੈ ਮੇਨ ਤਾਂ ਇਹੀ ਨੈਸੈਸਿਟੀ ਹੋਗੀ, ਇਹੀ ਚੱਜ ਦੀ ਨਾ ਖਾਈ, ਇਹੀ ਵਧੀਆ ਨਾ ਖਾਏ, ਫਿਰ ਫਾਇਦਾ ਕੀ ਹੈ?
ਆ ਜਦੋਂ ਪਿੱਛੇ ਜੇ ਕਰੋਨਾ ਸੀ, ਕਰੋਨਾ 'ਚ ਲੋਕ ਘਰਾਂ ਦੇ ਵਿੱਚ ਵੜੇ ਰਹੇ, ਤਾਂ ਇਹੀ ਚੀਜ਼ਾਂ ਸੀ ਮੈਨੂੰ ਲੱਗਦਾ ਜਿਹੜੀਆਂ ਕਿ ਚੱਲ ਰਹੀਆਂ ਸੀ ਨਾਲੇ,
ਬਿਲਕੁਲ ਬਿਲਕੁਲ ਬਿਲਕੁਲ, ਆਹੀ ਚੱਲ ਰਿਹਾ ਸੀਗਾ ਜੀ ਕੰਮ।
ਜਾਂ ਦੁੱਧ ਵਿਕ ਰਿਹਾ ਸੀ, ਸਬਜ਼ੀਆਂ ਵਿਕ ਰਹੀਆਂ ਸੀ ਜਿਹੜੀਆਂ ਲੋੜ ਦੀਆਂ ਤੁਹਾਡੀ ਰਸੋਈ ਦੇ ਵਿੱਚ।
ਬੇਸਿਕ ਨੈਸੈਸਿਟੀ ਹੈ ਜੀ, ਇਹ ਤੋਂ ਬਿਨਾਂ ਤਾਂ ਜ਼ਿੰਦਗੀ ਅਸੰਭਵ ਨਹੀਂ ਹੈ।
ਹੂੰ ਹੂੰ
ਹੁਣ ਜੇ ਬੰਦਾ ਕਹੇ ਮੈਂ ਬੇਟਾ ਮੈਂ ਵਿਟਾਮਿਨ ਦੇ ਕੈਪਸੂਲਸ ਖਾ ਕੇ ਕੰਮ ਚਲੀ ਜਾਊਗਾ, ਕੈਪਸੂਲਾਂ ਤੇ ਥੋੜ੍ਹੀ ਜਿੰਦਾ ਰਹਿ ਸਕਦਾ ਜੀ।
ਹੂੰ ਹੂੰ।
ਖਾਣੀ ਤਾਂ ਰੋਟੀ ਪੈਣੀ ਹੈ, ਸਬਜ਼ੀ ਚਾਹੀਦੀ ਹੈ।
ਤਾਂ ਇਹ ਸਨ ਬਾਈ ਜੀ ਹੁਣੀ, ਤਰਨਜੀਤ ਹੁਣੀ, ਜਿਨ੍ਹਾਂ ਦੇ ਵੱਲੋਂ ਨੈਚੁਰਲ ਫਾਰਮਿੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਆਪਣਾ ਫਾਰਮ ਸਾਨੂੰ ਘੁੰਮ ਫਿਰ ਕੇ ਜਿਹੜਾ ਦਿਖਾਇਆ। ਕਈ ਪ੍ਰਕਾਰ ਦੀ ਇਹਨਾਂ ਨੇ ਗੋਭੀ ਲਾਈ ਹੋਈ ਆ, ਹੋਰ ਜਿਹੜੀਆਂ ਚੀਜ਼ਾਂ ਰਸੋਈ ਦੇ ਵਿੱਚ ਸਾਨੂੰ ਰੋਜ਼ਾਨਾ ਚਾਹੀਦੀਆਂ ਹੁੰਦੀਆਂ ਨੇ, 7-8 ਪ੍ਰਕਾਰ ਦੀਆਂ ਸਬਜ਼ੀਆਂ ਜਿਹੜੀਆਂ ਨੇ ਆਪਣੇ ਫਾਰਮ ਦੇ ਵਿੱਚ ਬੀਜਦੇ ਨੇ। ਨੈਚੁਰਲ ਤਰੀਕੇ ਦੇ ਨਾਲ ਜਿਹੜਾ ਕੋਹਲੂ ਦੇ ਰਾਹੀਂ ਤੇਲ ਕੱਢ ਰਹੇ ਨੇ ਤੇ ਦੁੱਧ ਜਿਹੜਾ ਉਹ ਜਿਹੜਾ ਨੈਚੁਰਲ, ਖਾਸ ਕਰਕੇ ਦੇਸੀ ਗਾਈਆਂ ਦਾ, ਤੇ 130 ਰੁਪਏ ਲੀਟਰ ਕਹਿੰਦੇ ਅਸੀਂ ਦੁੱਧ ਵੇਚਦੇ ਆ ਤੇ 600 ਰੁਪਏ ਲੀਟਰ ਸਰੋਂ ਦਾ ਤੇਲ ਜਿਹੜਾ ਉਹ ਵੇਚਦੇ ਆ। ਤਾਂ ਇਹ ਗੱਲਾਂ ਬਾਤਾਂ ਅਸੀਂ ਤੁਹਾਨੂੰ ਸੁਣਾਈਆਂ ਨੇ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟ ਸੁਣਨ ਦੇ ਲਈ ਜੁੜੇ ਰਹੋ the Punjabi link ਦੇ ਨਾਲ।